ਗੰਨਾ ਦੇਣ ਦੀ ਰਸਮ ਜਿਹੜੀ ਉਹ ਹਲਮਨ ਸਿੰਘ ਤੋਂ ਸ਼ੁਰੂ ਕੀਤਾ ਜਾਵੇ।
ਮੇਰਾ ਨਾਮ ਸੁਖਵੀਰ ਸਿੰਘ ਬੈਦਵਾਨ।
ਅੱਛਾ ਜੀ।
ਠੀਕ ਹੈ, ਤੇ ਮੇਰੇ ਵੱਡੇ ਬ੍ਰਦਰ ਨੇ ਨਰਿੰਦਰ ਸਿੰਘ ਜੀ, ਉਹ ਚੇਅਰਮੈਨ ਨੇ ਮਿਲਕ ਫੈਡ ਪੰਜਾਬ। ਤੇ ਸਾਨੂੰ ਇਹਨਾਂ ਦੇ ਬੀਜ ਬਾਰੇ ਪਤਾ ਲੱਗਿਆ ਸੀ ਤੁਹਾਡੀ ਵੀਡੀਓ ਵਗੈਰਾ ਦੇਖ, ਰਿਵਿਊ ਵਗੈਰਾ ਦੇਖ ਕੇ, ਤਾਂ ਅੱਜ ਮੈਂ ਇਹਨਾਂ ਦਾ ਬੀਜ ਲੈਣ ਆਇਆ।
ਅੱਛਾ, ਆਹ ਪਾਰਕਿੰਗ ਆਪਾਂ ਤਿਆਰ ਕਰੀ ਆ।
ਨਾਲ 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 ਤੋਰੀ ਜਾਂਦੇ ਵੀ ਰਸ ਨਾ ਪਵੇ ਜੀ।
ਹਾਂ।
ਅਸੀਂ ਜਲੰਧਰ ਤੋਂ ਆਏ।
ਜਲੰਧਰ ਛਾਉਣੀ?
ਹਾਂ, ਜਲੰਧਰ ਛਾਉਣੀ ਤੋਂ।
ਅੱਛਾ ਜੀ, ਡਿਊਟੀ ਆ?
ਹਾਂ, ਡਿਊਟੀ।
ਅਸੀਂ ਮੁਕਤਸਰ ਤੋਂ ਆਏ ਜੀ। ਅਸੀਂ ਵੀਡੀਓ ਵੇਖਿਆ ਸੀ ਨਾ, ਇਹ ਯੂਪੀ ਵਾਲਿਆਂ ਨੇ ਸਾਨੂੰ ਫੋਨ ਕੀਤਾ ਸੀ ਉੱਥੇ ਜਾ ਕੇ।
ਡੇਰਾ ਬਾਬਾ ਨਾਨਕ ਡਿਸਟ੍ਰਿਕਟ ਗੁਰਦਾਸਪੁਰ ਤੋਂ ਆਏ ਹਾਂ। ਅਸੀਂ ਭਾਜੀ ਹੁਣਾਂ ਦਾ ਮੋਬਾਈਲ ਤੋਂ ਵੇਖਿਆ ਕਿ ਇਹਨਾਂ ਨੇ Kaatha kamaad ਹੋਰ ਕਾਫੀ ਚੀਜ਼ਾਂ ਸਾਂਭ ਕੇ ਰੱਖੀਆਂ ਨੇ ਵਿਰਾਸਤ ਦੀਆਂ। ਅਸੀਂ ਸਪੈਸ਼ਲੀ ਇਹਨਾਂ ਕੋਲ ਉਸ ਟਾਈਮ ਗੰਨੇ ਦਾ ਬੀਜ ਲੈਣ ਆਏ ਹਾਂ, ਜਿਹੜਾ ਕਿ ਸਾਰੇ ਲਗਭਗ ਪੰਜਾਬ ਚੋਂ ਗਵਾਚ ਚੁੱਕਾ ਸੀ।
ਅੱਜ ਅਸੀਂ ਪਿੰਡ ਮਹੇੜੂ ਸਰਦਾਰ ਦਲਵੀਰ ਸਿੰਘ ਜੀ ਦੇ ਖੇਤ 'ਚ ਫਾਰਮ 'ਚ ਆਏ ਆ ਤੇ ਇੱਥੇ ਕਾਠੇ ਕਮਾਦ ਦਾ ਪਤਾ ਲੱਗਾ ਸੀ ਭੈਣੀ ਸਾਹਿਬ ਤੋਂ। ਗੁਰਦੁਆਰਾ ਸ੍ਰੀ ਭੈਣੀ ਸਾਹਿਬ ਨਾਮਧਾਰੀ ਹੈੱਡਕੁਆਟਰ ਹੈ ਤੇ ਉਹ- ਉਹਨਾਂ ਵੱਲੋਂ ਉੱਥੋਂ ਉੱਥੇ ਅਸੀਂ ਲੈ ਕੇ ਜਾਣਾ ਹੈ।
ਜਿਸ ਤਰ੍ਹਾਂ ਆਪਾਂ ਪਿਛਲੇ ਦਿਨਾਂ 'ਚ ਵੀਡੀਓ ਪਾਈ ਸੀ ਕਿ ਪੰਜ ਤਰੀਕ ਨੂੰ ਆਪਾਂ ਮਹੇੜੂ ਨਗਰ, ਜਿਹੜਾ ਕਿ ਨਕੋਦਰ ਦੇ ਕੋਲ ਆ, ਜਲੰਧਰ ਜ਼ਿਲ੍ਹਾ ਆਪਣਾ, ਆਪਾਂ ਵੀਡੀਓ ਪਾਈ ਸੀ ਕਿ ਗੰਨੇ ਦਾ ਬੀਜ ਆ ਜਿਹੜਾ ਤੁਸੀਂ ਦੇਖ ਰਹੇ ਆ, Chann kamaad ਆ, ਇਹ ਵੰਡਣ ਦਾ ਅੱਜ ਆਪਾਂ ਵੰਡਣਾ ਸ਼ੁਰੂ ਕਰ ਰਹੇ ਆ। ਤੁਸੀਂ ਬਹੁਤ ਸਾਰੇ ਕਿਸਾਨ ਦੂਰੋਂ ਦੂਰੋਂ ਆਏ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਤੇ ਨੰਬਰ ਦੋ ਆ ਜਥੇਦਾਰ ਦਲਵੀਰ ਸਿੰਘ ਖਾਲਸਾ ਜੀ, ਇੱਧਰ ਬੋਵੀ ਪ੍ਰਧਾਨ ਸਾਹਿਬ ਤਾਂ ਆਪਣੇ ਸਾਰੇ ਮੁੰਡੇ ਖੜੇ ਆ, ਤੇ ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇਹ ਜਿਹੜੀ ਇਹ ਵੀ, ਅ, ਅ, ਗੰਨਾ ਦੇਣ ਦੀ ਰਸਮ ਜਿਹੜੀ ਉਹ ਇਸ ਕਿਸਾਨ ਵੀਰ ਦਾ ਨਾਂ ਕੀ ਆ ਜੀ? ਝਲਮਣ ਸਿੰਘ। ਝਲਮਣ ਸਿੰਘ ਤੋਂ ਸ਼ੁਰੂ ਕੀਤਾ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ ਜੀ, PR Panjab ਦੇ ਉੱਤੇ ਤੁਹਾਡਾ ਸਵਾਗਤ ਆ। ਤਰੀਕ ਪੰਜ ਆ ਅਕਤੂਬਰ ਦੋ ਹਜ਼ਾਰ ਚੌਵੀ, ਦਿਨ ਸ਼ਨੀਵਾਰ, ਤੇ ਮਹੇੜੂ ਨਗਰ ਵਿਖੇ ਮੈਂ ਸਰਦਾਰ ਦਲਵੀਰ ਸਿੰਘ ਹੁਣਾਂ ਦੇ ਫਾਰਮ ਤੇ ਖੜਾ। ਵੀਡੀਓ ਪਾਈ ਸੀ, ਲੱਖਾਂ ਦੀ ਗਿਣਤੀ 'ਚ ਚਲੀ ਗਈ। ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀ ਵੀਡੀਓ ਚਲੀ ਜਾਵੇ, ਤੁਹਾਨੂੰ ਪਤਾ ਆ ਵੀ ਉਹਦਾ ਜੇ ਅੱਧਾ ਪਰਸੈਂਟ ਲੋਕ ਵੀ ਸਾਡੇ ਕੋਲੋਂ ਬੀ ਮੰਗ ਲੈਣ ਤਾਂ ਫਿਰ ਉਹ ਕਿੱਥੇ ਗੱਲ ਪਹੁੰਚ ਜਾਂਦੀ ਆ। ਸੋ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਸੀ, ਸੋ ਇਹ ਮਨਵੀਰ ਸਿੰਘ ਆ, ਅ, ਗਿਆਨੀ ਦਲਵੀਰ ਸਿੰਘ ਜੀ ਦਾ ਬੇਟਾ ਆ, ਰੁਪਿੰਦਰ ਸਿੰਘ ਹਨਾ, ਇਹ ਰ- ਰੁਪਿੰਦਰ ਸਿੰਘ ਉਹਨਾਂ ਦਾ ਦੋਸਤ ਹੈ ਇਹਨਾਂ ਦਾ, ਮਨਵੀਰ ਸਿੰਘ ਦਾ। ਤੇ ਇਹ ਮੁੰਡੇ ਇੱਥੇ ਸੇਵਾ ਕਰ ਰਹੇ ਆ। ਆ ਪਿੱਛੇ ਚਾਹ ਲੱਗੀ ਆ, ਸਾਰੇ ਹੀ ਜਿੰਨੇ ਵੀ ਸੱਜਣ ਆਏ ਨੇ, ਪਾਣੀ ਚਾਹ ਦਾ ਪ੍ਰਬੰਧ ਉਹਨਾਂ ਲਈ ਕੀਤਾ ਗਿਆ। ਸੈਂਕੜੇ ਦੀ ਗਿਣਤੀ 'ਚ ਲੋਕ ਜਿਹੜੇ ਆ ਉਹ ਅੱਜ ਦੀ ਤਰੀਕ 'ਚ ਇੱਥੇ ਪਹੁੰਚ ਚੁੱਕੇ। ਹਾਂਜੀ, ਕਿੱਦਾਂ ਜੀ, ਕਿੱਦਾਂ ਦਾ ਰਿਸਪੌਂਸ ਲੱਗ ਰਿਹਾ?
ਅੱਜ ਤਾਂ ਸਵੇਰ ਤੋਂ ਹੀ ਇੰਨਾ ਆਪਣੇ ਰਿਸਪੌਂਸ ਵਧੀਆ ਆ ਰਿਹਾ ਤੜਕੇ ਪੰਜ ਵਜੇ ਤੋਂ ਜ਼ਿਮੀਂਦਾਰ ਆਉਣੇ ਸ਼ੁਰੂ ਹੋ ਗਏ ਸੀ।
ਜੀ। ਜੀ।
ਠੀਕ ਹੈ, ਮਿਹਰਬਾਨੀ। ਤੇ ਆਹ ਹੁਣ ਤੁਸੀਂ ਦੇਖ ਲਓ ਵੀ ਕਿੱਦਾਂ ਉਧਰੋਂ ਸੜਕ ਵੱਲੋਂ ਲਾਈਨਾਂ ਲੱਗੀਆਂ ਆ, ਤੇ ਮੇਰੇ ਖਿਆਲ 'ਚ ਵੀ ਜਿੰਨੇ ਜ਼ਿਮੀਂਦਾਰ ਹੁਣ ਇੱਥੇ ਮੌਜੂਦ ਆ, ਇਹਦੇ ਨਾਲੋਂ ਤਿੰਨ ਗੁਣਾ ਜ਼ਿਮੀਂਦਾਰ ਗੰਨਾ ਲੈ ਕੇ ਜਾ ਚੁੱਕੇ ਆ ਤੇ ਹੱਲੇ ਲਾਈਨ ਟੁੱਟ ਨਹੀਂ ਰਹੀ। ਮੇਰੇ ਖਿਆਲ 'ਚ ਵੀ ਅੱਜ ਮਹਾਰਾਜ ਦੀ ਕਿਰਪਾ ਹੀ ਰਹੂਗੀ ਤੇ ਸ਼ਾਮ ਤਾਈਂ।
ਹੂੰ
ਹਾਂਜੀ, ਤੇ ਗੰਨਾ ਵੀ ਦੇਖ ਲਓ ਤੁਹਾਡੇ ਸਾਹਮਣੇ, ਅਸੀਂ ਖੁੱਲਾ ਦੇ ਰਹੇ ਹਾਂ, ਇੱਕ ਇੱਕ ਗੰਨਾ ਨਹੀਂ ਦੇ ਰਹੇ ਆ, ਤਿੰਨ ਤਿੰਨ ਚਾਰ ਚਾਰ ਪੰਜ ਪੰਜ ਜਿੰਨਾ ਜ਼ਿਮੀਂਦਾਰ ਕੋਈ ਕਹਿੰਦਾ ਅਸੀਂ ਦੇਈ ਜਾਂਦੇ ਹਾਂ।
ਹੂੰ
ਕਪੂਰਥਲਾ ਜ਼ਿਲ੍ਹਾ, ਪਿੰਡ ਧੰਨਵਾਲ।
ਠੀਕ ਹੈ ਜੀ। ਕਿੱਦਾਂ ਜੀ ਤੁਸੀਂ ਇੱਥੇ ਤੱਕ ਪਹੁੰਚਣਾ ਕਿੱਦਾਂ ਹੋਇਆ?
ਪਹੁੰਚਣਾ ਸਾਰਾ ਉਹਨਾਂ ਨੇ ਆਪਣਾ ਵੀਡੀਓ ਤੇ ਭੇਜਿਆ ਸੀਗਾ ਤੇ ਕਮਾਦ ਦਾ ਬੀਜ ਦਿੰਦੇ, ਅਸੀਂ ਇਸ ਕਰਕੇ ਵੀ ਇੱਥੇ ਆਏ ਹਾਂ ਬਈ।
ਜੀ ਜੀ। ਇਹ ਇਹ ਬੀਜ ਬਾਰੇ ਵੀਡੀਓ ਤੋਂ ਹੀ ਪਤਾ ਲੱਗਾ ਜਾਂ ਵੈਸੇ ਪਤਾ ਵੀ ਸੀ, ਬਜ਼ੁਰਗਾਂ ਤੋਂ ਵੀ ਪਹਿਲਾਂ ਪਤਾ ਸੀ?
ਨਹੀਂ ਪਤਾ ਨਹੀਂ, ਅਸੀਂ ਇਸ ਕਮਾਦ ਨੂੰ ਛਿੱਲਦੇ ਰਹੇ, ਕੱਢਦੇ ਰਹੇ ਹਾਂ, ਗੁੜ ਬਣਾਉਂਦੇ, ਰਸ ਪੀਂਦੇ ਰਹੇ, ਬਹੁਤ ਹੀ ਵਧੀਆ ਪਸ਼ੂਆਂ ਵਾਸਤੇ, ਬੰਦਿਆਂ ਤੋਂ ਬਹੁਤ ਵਧੀਆ ਚੀਜ਼ ਹੈ।
ਅੱਛਾ, ਮੈਨੂੰ ਮੈਨੂੰ ਇੱਕ ਹਨਾ ਤੁਸੀਂ ਤੁਸੀਂ ਕਿਉਂਕਿ ਤੁਸੀਂ ਤੁਹਾਡਾ ਐਕਸਪੀਰੀਅੰਸ ਆ, ਉਮਰ ਆ, ਮੈਨੂੰ ਆ ਵੀਰੇ ਮਾੜਾ ਜਿਹਾ ਗੰਨਾ ਕਰਿਓ ਇੱਧਰ ਨੂੰ, ਮੈਨੂੰ ਦੇਖ ਕੇ ਦੱਸੋ ਇਹੀ ਉਹ ਗੰਨਾ ਆ ਜਿਹੜਾ ਤੁਸੀਂ ਕੱਢਦੇ ਰਹੇ, ਛਿੱਲਦੇ ਰਹੇ ਕਹਿੰਦੇ ਬਚਪਨ 'ਚ ਜਾਂ ਜਵਾਨੀ ਵੇਲੇ?
ਹਾਂ
ਇਹ ਦੱਸੋ ਮੈਨੂੰ, ਇਹ ਉਹੀ ਆ?
ਹਾਂ, ਉਹ ਉਹ ਹੈ ਦੇਸੀ ਦੇਸੀ ਕਮਾਦ ਹੈ ਉਹ।
ਕੋਈ ਫਰਕ ਤਾਂ ਨਹੀਂ? ਓਕੇ, ਸਾਨੂੰ ਦੱਸਿਓ ਜਰੂਰ ਜੇ ਇਸ ਗੰਨੇ 'ਚ ਕੋਈ ਤੁਹਾਨੂੰ ਉਸ ਗੰਨੇ ਨਾਲੋਂ ਫਰਕ ਲੱਗੇ, ਸਾਨੂੰ ਜਰੂਰ ਦੱਸਿਓ।
ਫਿਰ ਜ਼ਰੂਰ ਦੱਸਾਂਗੇ।
ਇਹਦੀ ਰਸ 'ਚ ਲੱਗੇ ਤੇ ਇਹਦੇ ਇਹਦੇ ਸਾਨੂੰ ਮਤਲਬ ਇਹਦੇ ਤੁਹਾਨੂੰ ਫੀਚਰ ਜਾਂ ਇਹਦੇ ਦੇਖਣ 'ਚ ਕੁਝ ਲੱਗੇ, ਲੰਬਾਈ ਚੌੜਾਈ, ਸਾਨੂੰ ਜਰੂਰ ਦੱਸਿਓ।
ਹਾਂ, ਇਹਦੀ ਜਿਹੜੀ ਹੈ ਉਹ ਜਿਹੜਾ ਪਹਿਲਾਂ ਉਹ ਕਮਾਦ ਸੀ, ਉਹਦੀ ਰਸ ਬੜੀ ਮਿੱਠੀ, ਬਹੁਤ ਜ਼ਿਆਦਾ ਤਾਕਤ ਸੀ ਉਹਦੇ ਵਿੱਚ। ਤੇ ਇਹ ਹੁਣ ਤੁਹਾਨੂੰ ਵੀ ਦੱਸਾਂਗੇ ਜਦੋਂ ਆਉਂਦੇ, ਹਾਂ, ਵਰਤਾਂਗੇ ਤਾਂ।
ਹਾਂਜੀ, ਵਰਤਾਂਗੇ।
ਮੈਂ ਜੀ ਫਗਵਾੜੇ ਤੋਂ ਆਇਆ ਜੀ, ਪਿੰਡ ਖੋਥੜਾ। ਬਸ ਆ ਜੀ ਗੰਨੇ ਦਾ ਪਤਾ ਲੱਗਿਆ ਸੀਗਾ ਜੀ, ਤੁਹਾਡੀ ਵੀਡੀਓ ਦੇਖੀ ਸੀਗੀ ਤੇ ਦੇਖ ਕੇ ਜੀ ਅਸੀਂ ਸਵੇਰ ਦੇ ਤੜਕੇ ਦੇ ਨਿਕਲੇ ਹਾਂ ਤੇ ਹੁਣ ਪਹੁੰਚੇ ਹਾਂ।
ਅੱਛਾ ਜੀ,
ਬੜੀ ਖੁਸ਼ੀ ਹੈ ਜੀ ਸਾਨੂੰ ਮਿਲ ਗਿਆ ਚਾਣ ਦਾ ਵੀ।
Maheru ਲੱਭਣ 'ਚ ਕੋਈ ਦਿੱਕਤ ਆਈ?
ਨਹੀਂ ਨਹੀਂ ਨਹੀਂ, ਨੈੱਟ ਦੇ ਉੱਤੇ ਲੱਭ ਪੈਂਦਾ ਜੀ। ਇਹਦੇ ਬਾਰੇ ਬਜ਼ੁਰਗਾਂ ਨੇ ਵੀ ਦੱਸਿਆ ਸੀਗਾ ਤੇ ਅੱਗੇ ਹੁੰਦਾ ਸੀ ਸਾਡੇ ਬਾਬੇ ਦੇ ਟਾਈਮ ਦੇ ਉੱਪਰ ਸੱਠ ਸੱਤਰ ਸਾਲ ਪਹਿਲਾਂ ਵੀ ਇਹ ਸਾਡੇ ਕੋਲ ਹੁੰਦਾ ਸੀ।
ਲੱਭ ਹੂੰ ਹੂੰ
ਹੁਣ ਤਾਂ ਪੰਜਾਬ 'ਚ ਇਹ ਬੀ ਲੱਭਦਾ ਹੀ ਨਹੀਂ ਹੈਗਾ।
ਹੂੰ
ਤੇ ਜਦੋਂ ਪਤਾ ਲੱਗਿਆ ਵੀ ਇਹ ਹੈਗਾ ਅਵੇਲੇਬਲ ਆ, ਤੇ ਅਸੀਂ ਕਿੰਨੇ ਚਿਰ ਦੀ ਵੇਟ ਕਰਦੇ ਸੀ, ਕਈ ਦਿਨਾਂ ਦੀ ਵੀਡੀਓ ਤੁਹਾਡੀ ਦੇਖੀ ਸੀਗੀ ਵੀ ਕਿਹੜੇ ਕਦੋਂ ਆਹ ਦਿਨ ਆਵੇ ਤਾਂ ਅਸੀਂ ਲੈ ਕੇ ਜਾਈਏ, ਹਨਾ।
ਹੂੰ
ਤੇ ਬਹੁਤ ਬਹੁਤ ਤੁਹਾਡਾ ਚੈਨਲ ਦਾ ਵੀ ਧੰਨਵਾਦ।
ਬਹੁਤ ਸ਼ੁਕਰੀਆ ਬਾਈ, ਚੈਨਲ ਨਾਲ ਜੁੜੇ ਰਹੀਓ, ਚੈਨਲ ਨਾਲ ਜੁੜੇ ਰਹੋ। ਉਹ ਕਿੱਥੋਂ ਆਏ ਤੁਸੀਂ?
ਜ਼ਰੂਰ।
ਕਿੱਥੋਂ ਆਏ?
ਅਸੀਂ ਭੋਗਪੁਰ, ਜ਼ਿਲ੍ਹਾ ਜਲੰਧਰ।
ਅੱਛਾ ਜੀ, ਠੀਕ ਹੈ ਬਾਈ ਜੀ, ਭੋਗਪੁਰ ਤੋਂ ਆਏ ਤੁਸੀਂ, ਠੀਕ ਹੈ, ਮੈਨੂੰ ਪਤਾ ਜੀ।
ਹਾਂਜੀ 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 ਖੰਡ ਖੰਡ ਮਿਲ ਵੇਲੀ ਆਪਣੀ ਉੱਥੇ ਹੀ ਆ ਉੱਪਰ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਕੀ ਸ਼ੁਭ ਨਾਮ ਤੁਹਾਡਾ?
ਮੇਰਾ ਨਾਮ ਵਰਿੰਦਰਜੀਤ ਸਿੰਘ ਜੀ।
ਵਰਿੰਦਰ ਬਾਈ, ਠੀਕ ਹੈ।
ਹਾਂਜੀ।
ਇਹ ਬਾਈ ਪਤਾ ਸੀ ਵੈਸੇ ਇਹਦੇ ਬਾਰੇ ਪਹਿਲਾਂ ਜਾਂ?
ਨਹੀਂ ਜੀ ਨਹੀਂ, ਤੁਹਾਡੀ ਵੀਡੀਓ ਦੇਖ ਕੇ ਪਤਾ ਲੱਗਾ।
ਕਿਹੜਾ ਇਲਾਕਾ ਜੀ?
ਆਪਣਾ ਰਾਏਕੋਟ ਹੈ, ਜ਼ਿਲ੍ਹਾ ਲੁਧਿਆਣਾ।
ਅੱਛਾ ਜੀ, ਰਾਏਕੋਟ ਤੋਂ ਆਏ ਆ, ਠੀਕ ਹੈ ਜੀ।
ਹਾਂਜੀ, ਰਾਏਕੋਟ ਤੋਂ ਆਏ ਹਾਂ।
ਪਤਾ ਸੀ ਇਸ ਗੰਨੇ ਬਾਰੇ ਜਾਂ ਬਜ਼ੁਰਗਾਂ ਤੋਂ ਕਦੇ ਸੁਣਿਆ ਸੀ?
ਨਹੀਂ ਨਹੀਂ ਨਹੀਂ, ਪਤਾ ਨਹੀਂ ਸੀ, ਤੁਹਾਡੀ ਵੀਡੀਓ ਦੇਖ ਕੇ ਪਤਾ ਲੱਗਿਆ।
ਜੀ।
ਬਾਕੀ ਆਪਣੇ ਕੋਲ ਕਿਹੜਾ ਲੱਗਿਆ?
ਆਪਣੇ ਕੋਲੇ ਪੋਨਾ।
ਪੋਨਾ ਲੱਗਾ ਆ ਤੇ ਤੁਸੀਂ ਸਾਨੂੰ ਪੋਨੇ ਦਾ ਬੀਜ ਨਹੀਂ ਦਿਓਗੇ?
ਹਾਂ ਹਾਂਜੀ, ਦੇ ਦਾਂਗੇ ਜੀ, ਦੇ ਦਾਂਗੇ, ਕੋਈ ਗੱਲ ਨਹੀਂ, ਦੇ ਦਾਂਗੇ।
ਤੇ ਤੁਸੀਂ ਜ਼ਰੂਰ ਸਾਨੂੰ ਪੋਨੇ ਦਾ ਬੀਜ ਦਈਓ ਤੇ ਅਸੀਂ ਉਹਨੂੰ ਡਿਵੈਲਪ ਕਰਨਾ ਚਾਹਾਂਗੇ ਔਰ ਉਹਨੂੰ ਤੁਸੀਂ ਵੀ ਵੱਡੇ ਪੱਧਰ ਤੇ ਡਿਵੈਲਪ ਕਰੋ ਤਾਂ ਕਿ ਆਪਾਂ ਥੋੜੀਆਂ ਜਿਹੜੀਆਂ ਪੁਰਾਤਨ ਕਿਸਮਾਂ ਨੇ ਉਹਨੂੰ ਬਚਾ ਲਈਏ,
ਹਾਂਜੀ ਹਾਂਜੀ, ਦੇਵਾਂਗੇ। ਹਾਂਜੀ ਹਾਂ, ਕਰਦੇ ਹਾਂ ਜੀ, ਕਰਦੇ ਹਾਂ। ਹਾਂਜੀ ਹਾਂ, ਹਾਂਜੀ ਹਾਂਜੀ। ਅਸੀਂ ਵੀ ਇਹੀ ਚੀਜ਼ਾਂ ਚਾਹੁੰਦੇ ਹਾਂ ਜੀ ਵੀ ਪੁਰਾਣੀਆਂ ਚੀਜ਼ਾਂ, ਹਾਂਜੀ, ਖੁਰਾਕਾਂ ਵਧੀਆ ਸੀ, ਚੀਜ਼ਾਂ ਵੀ ਵਧੀਆ ਸੀਗੇ, ਉਹਨਾਂ ਨੂੰ ਦੁਬਾਰੇ ਡਿਵੈਲਪ ਕਰਨਾ ਪਊ, ਫੇਰ ਹੀ ਗੱਲ ਬਣਨੀ ਹੈ, ਨਹੀਂ ਗੱਲ ਨਹੀਂ ਬਣਨੀ।
ਹਨਾ। ਹਾਂ,
ਹਾਂਜੀ
ਤਦੇ ਤਦੇ ਹੀ ਅਸੀਂ ਅ, ਰਾਏਕੋਟ ਤੋਂ ਆਏ ਆ। ਤੁਹਾਡੀ ਵੀਡੀਓ ਦੇਖ ਕੇ ਸਾਨੂੰ ਪਤਾ ਲੱਗਿਆ, ਕਿਉਂਕਿ ਜਿੰਨੇ ਵੀ ਮੇਰੇ ਹਿਸਾਬ ਨਾਲ ਜਿੰਨੇ ਵੀ ਬੰਦੇ ਆਏ ਆ, ਸਾਰੇ ਸ਼ੌਂਕੀ ਆ, ਸ਼ੌਂਕ ਕਰਕੇ ਹੀ ਆਏ ਹੋਏ ਆ। ਔਰ ਧੰਨਵਾਦ ਇਹਨਾਂ ਪਰਿਵਾਰ ਦਾ ਜਿਨ੍ਹਾਂ ਨੇ ਵੀ ਫ੍ਰੀ ਵੰਡਿਆ, ਔਰ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਵੀਡੀਓ ਵਾਇਰਲ ਹੋਈ ਤੁਹਾਡੀ, ਸਾਡੇ ਤੱਕ ਪਹੁੰਚੀ, ਤਦੇ ਅਸੀਂ ਇੱਥੇ ਪਹੁੰਚੇ ਆ।
ਬਾਈ ਤੁਹਾਡਾ ਜਿਹੜਾ ਪਿਆਰ ਤੇ ਸਤਿਕਾਰ ਆ, ਇਹੀ ਆ ਸਭ ਕੁਝ। ਅਸੀਂ ਇਹ ਚੀਜ਼ ਨਾਲ ਹੀ PR Panjab ਤੇ ਤੁਰੇ ਫਿਰਦੇ ਆ। ਅਸੀਂ ਤਾਂ ਇਸ ਚੀਜ਼ ਨੇ ਸਾਨੂੰ ਤੋਰੀ ਰੱਖਿਆ ਆ। ਸੋ ਤੁਹਾਡਾ ਜਿਹੜਾ ਸਮਰਥਨ ਆ ਬਾਕੀ ਉਹ ਬਹੁਤ ਜ਼ਰੂਰੀ ਆ ਜੀ।
ਧਿਆਨ ਕਰਦੇ ਹਾਂ ਅਸੀਂ, ਕਹਿੰਦੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ।
ਮਿਹਰਬਾਨੀ ਭਾਈ, ਮਿਹਰਬਾਨੀ ਭਾਈ, ਮਿਹਰਬਾਨੀ, thank you.
ਹਾਂਜੀ, ਵਾਹਿਗੁਰੂ ਜੀ ਕਾ
Waheguru ji ਕਾ
Waheguru ji
Khalsa, Waheguru ji ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਮੈਂ ਚੰਡੀਗੜ੍ਹ ਤੋਂ ਆਇਆ ਜੀ।
ਕੀ ਸ਼ੁਭ ਨਾਮ ਸਰ ਜੀ?
ਮੇਰਾ ਨਾਮ ਸੁਖਵੀਰ ਸਿੰਘ ਬੈਦਵਾਨ, ਠੀਕ ਹੈ, ਤੇ ਮੇਰੇ ਵੱਡੇ ਬ੍ਰਦਰ ਨੇ ਨਰਿੰਦਰ ਸਿੰਘ ਜੀ, ਉਹ ਚੇਅਰਮੈਨ ਨੇ ਮਿਲਕਫੈਡ ਪੰਜਾਬ।
ਅੱਛਾ ਜੀ।
ਤੇ ਸਾਨੂੰ ਇਹਨਾਂ ਦੇ ਬੀਜ ਬਾਰੇ ਪਤਾ ਲੱਗਿਆ ਸੀ ਤੁਹਾਡੀ ਵੀਡੀਓ ਵਗੈਰਾ ਦੇਖ ਕੇ, ਰਿਵਿਊ ਵਗੈਰਾ ਦੇਖ ਕੇ, ਤਾਂ ਅੱਜ ਮੈਂ ਇਹਨਾਂ ਦਾ ਬੀਜ ਲੈਣ ਆਇਆ। ਤੇ ਅੱਗੇ ਹੋਰ ਵੀ ਭਾਈ ਸਾਹਿਬ ਤੋਂ ਪੁੱਛਿਆ ਵੀ ਵੈਰਾਈਟੀਆਂ ਕਿੰਨੀਆਂ ਕਿ ਨੇ ਤੁਹਾਡੇ ਕੋਲ, ਕਹਿੰਦੇ ਵੈਰਾਈਟੀਆਂ ਬਹੁਤ ਨੇ। ਹੁਣ ਜਿੱਦਾਂ ਜਿੱਦਾਂ ਇਹ ਵੈਰਾਈਟੀ ਅੱਗੇ ਸਾਨੂੰ ਦੱਸੀ ਜਾਣਗੇ ਤੇ ਉੱਦਾਂ ਉੱਦਾਂ ਜਾ ਕੇ ਆਪਾਂ ਫਾਰਮ ਸਾਰਾ ਤਿਆਰ ਕਰ ਦੇਣਾ।
ਵੀਡੀਓ ਤੁਸੀਂ PR Panjab ਤੇ ਵੇਖੀ ਸੀ ਬਾਈ?
PR Panjab ਤੇ ਜੀ।
ਇੱਕ ਇਹ ਹੈ ਕਿ ਇਹ ਇਹ ਚਣ ਦੇ ਬਾਰੇ ਤੁਹਾਨੂੰ ਪਹਿਲਾਂ ਵੀ ਕੁਝ ਪਤਾ ਸੀ ਜਾਂ ਵੀਡੀਓ ਵੀਡੀਓ ਦੇਖ ਕੇ
ਹਾਂ, ਆਪਾਂ ਵੀ ਆ ਜਾਓ।
ਪਹਿਲਾਂ ਪਹਿਲਾਂ ਦੇਖੋ, ਅਸੀਂ ਬਜ਼ੁਰਗਾਂ ਤੋਂ ਸੁਣਦੇ ਹੁੰਦੇ ਸੀਗੇ, ਲੇਕਿਨ ਦੇਖਿਆ ਨਹੀਂ ਸੀਗਾ।
ਪਤਾ ਲੱਗਾ? ਹੂੰ
ਇਹ ਤੁਹਾਡੀ ਵੀਡੀਓ ਤੋਂ ਬਾਅਦ ਸਾਨੂੰ ਹੋਰ ਜਾਣਕਾਰੀ ਮਿਲੀ ਹੈ ਇਹਦੀ, ਇਹਦੇ ਬਾਰੇ ਹੁਣ ਅਸੀਂ ਹੋਰ ਜਾਗਰੂਕ ਹੋਏ ਹਾਂ।
ਹੂੰ
ਇਸ ਕਰਕੇ ਅਸੀਂ ਆਹ ਲੈ ਕੇ ਚੱਲੇ ਹਾਂ ਅੱਜ ਬੀਜ ਤੇ ਇਹ ਤਿਆਰ ਕਰਨਾ ਆਪਣਾ ਸਾਰਾ ਅੱਗੇ ਨੂੰ।
ਕਿ ਜਿਵੇਂ ਸਰ ਹੁਣੀ ਆਏ ਨੇ ਤੇ ਬਹੁਤ ਸਾਰੇ ਸੱਜਣ, ਹੁਣ ਸਾਡੇ ਕੋਲੋਂ ਸਾਰਿਆਂ ਨਾਲ ਗੱਲ ਕਰਨੀ ਸੰਭਵ ਨਹੀਂ ਹੈਗੀ, ਪਰ ਮੈਂ ਨਾਲ ਇੱਕ ਬੇਨਤੀ ਇਹ ਸਰ ਕਰੂੰਗਾ ਸਾਰਿਆਂ ਨੂੰ ਹੀ ਕਿ ਇਹਦਾ ਰਿਵਿਊ ਸਾਨੂੰ ਜ਼ਰੂਰ ਦੇਣਾ, ਜਾਂ ਮੈਨੂੰ ਜਾਂ ਗਿਆਨੀ ਦਲਬੀਰ ਸਿੰਘ ਜੀ ਨੂੰ ਜ਼ਰੂਰ ਦਈਓ, ਕਿਉਂਕਿ ਹਾਲਾਂਕਿ ਚਲੋ ਬੀਜ ਤਾਂ ਇਹਨਾਂ ਦਾ ਹੀ ਆ, ਤੇ ਤੁਸੀਂ ਸਾਨੂੰ ਜ਼ਰੂਰ ਦੱਸਿਓ।
ਬਿਲਕੁਲ ਜੀ, ਬਿਲਕੁਲ। ਹਾਂਜੀ, ਦਲਵੀਰ ਸਿੰਘ ਨਾਲ ਕੰਟੈਕਟ। ਹਾਂਜੀ
ਤੇ ਬਜ਼ੁਰਗਾਂ ਨੂੰ ਜ਼ਰੂਰ, ਜਿਹੜੇ ਕੋਈ ਹੈਗੇ ਨੇ ਜਿਹੜੇ ਅੱਜ ਇਸ ਵੇਲੇ ਕਾਇਮ ਨੇ, ਉਹਨਾਂ ਨੂੰ ਜ਼ਰੂਰ ਦਿਖਾ ਲਿਓ ਵੀ ਆਹ ਇੱਕ ਚੀਜ਼ ਲਿਆਂਦੀ ਹੈ, ਇਹ ਉਹੀ ਹੈ ਜਾਂ ਕੋਈ ਫਰਕ ਹੈ, ਸਾਨੂੰ ਫਰਕ ਜ਼ਰੂਰ ਦੱਸਿਓ
ਹਾਂਜੀ, ਬਿਲ ਠੀਕ ਹੈ ਜੀ। ਤੇ ਅਸੀਂ ਕਮੈਂਟ ਵੀ ਜ਼ਰੂਰ ਕਰਾਂਗੇ ਤੁਹਾਡੀ ਇਸ ਤੇ ਵੀਡੀਓ ਤੇ ਵਗੈਰਾ ਤੇ ਜੋ ਵੀ ਹੈਗਾ।
ਜ਼ਰੂਰ
ਬਾਕੀ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਆਪਣੇ ਰਿਵਿਊ ਜ਼ਰੂਰ ਦੱਸੋ ਜੀ ਪਿੱਛੇ ਵੀ ਕਿੱਦਾਂ ਦਾ ਤੁਹਾਨੂੰ ਬੀਜ ਲੱਗਿਆ, ਕਿੱਦਾਂ ਦਾ ਇਹਦੀ ਨਿਕਾਸੀ ਹੈ, ਕਿੱਦਾਂ ਦਾ ਇਹਦਾ ਗੁੜ ਬਣਿਆ, ਕੀ ਹੈ, ਸਾਰਾ ਕੁਝ ਉਹ ਨਾਲ ਦੀ ਨਾਲ ਪਾਉਣਾ ਜੀ ਕਮੈਂਟਾਂ ਦੇ ਵਿੱਚ ਸਾਰਿਆਂ ਨੇ।
ਜੀ। ਤੋ ਸਰਦਾਰ ਸੁਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਨੇ ਇਸ ਨਗਰ ਦੇ, Maheru ਪਿੰਡ ਦੇ ਸਰਪੰਚ ਸਾਹਿਬ, ਕਿੱਦਾਂ ਜੀ, ਕਿਹੋ ਜਿਹਾ ਐਕਸਪੀਰੀਅੰਸ ਅੱਜ? ਸੰਗਤਾਂ ਬਹੁਤ ਦੂਰੋਂ ਦੂਰੋਂ ਆਈਆਂ ਨੇ ਪਿੰਡ 'ਚ।
ਬਹੁਤ ਵਧੀਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀ ਸਾਡੇ ਪਹਿਲਾਂ ਤੋਂ ਵੀ ਜਥੇਦਾਰ ਸਾਹਿਬ ਨੇ ਬੜਾ ਜੈਵਿਕ ਖੇਤੀ ਕੀਤੀ ਆ, ਬਹੁਤ ਸੰਗਤਾਂ ਅੱਗੇ ਵੀ ਆਉਂਦੀਆਂ ਸੀ ਬੀਜ ਲੈਣ ਲਈ ਇੱਥੇ। ਪਰ ਇਸ ਵਾਰ ਜਿਹੜਾ ਭਾਜੀ ਉਹਨਾਂ ਨੇ ਅਨਾਉਂਸ ਕਰਕੇ ਪੰਜ ਤਰੀਕ ਦਾ ਮੇਲਾ ਰੱਖਿਆ, ਬੜੇ ਦੂਰਾਂ ਦੂਰਾਂ ਤੋਂ ਸਾਨੂੰ ਵੀ ਬਹੁਤ ਫੋਨ ਆਉਂਦੇ ਸੀ ਵੀ ਅਸੀਂ ਪੰਜ ਤਰੀਕ ਨੂੰ ਆਉਣਾ, ਵੀ ਸਾਨੂੰ ਸਮੇਂ ਸਿਰ ਬੀਜ ਦਵਾ ਦਿਓ ਜ਼ਰੂਰ। ਇਸ ਕਰਕੇ ਆਪਾਂ ਸਾਰੀਆਂ ਸੰਗਤਾਂ ਨੂੰ ਇੱਕੋ ਹੀ ਮਤਲਬ ਤਰ੍ਹਾਂ ਰੱਖਿਆ ਵੀ ਸਾਹ ਕਿਸੇ ਨਾਲ ਦਿੱਤ ਕਰਾ ਨਹੀਂ, ਹਰ ਇੱਕ ਬੰਦੇ ਨੂੰ ਜਿਹੜਾ ਵੀ ਬੀਜ ਮਿਲਣਾ ਚਾਹੀਦਾ ਨੰਬਰ ਵਾਈਜ਼।
ਨੰਬਰ ਵਾਈਜ਼।
ਵੀ ਇੱਦਾਂ ਨਹੀਂ ਹੈਗਾ ਵੀ ਕੋਈ ਸਾਡੀ ਸਿਫਾਰਸ਼ ਆ ਗਿਆ ਜਾਂ ਸਾਨੂੰ ਪ੍ਰਧਾਨ ਸਪੋਰਟਸ ਕਲੱਬ ਸਿਫਾਰਸ਼ ਕਰਦਾ ਆ, ਮੈਂ ਕਰਦਾ ਜਾਂ ਭਾਜੀ ਕਰਦਾ, ਨਹੀਂ, ਸਾਰਿਆਂ ਨੂੰ ਜਿੱਦਾਂ ਮਤਲਬ ਇੱਕ ਨਿਗਾਹ ਨਾਲ ਦੇਖ ਕੇ ਵੀ ਬੀਜ ਸਾਰਿਆਂ ਨੂੰ ਮਿਲਣਾ ਚਾਹੀਦਾ।
ਹਾਂ, ਕਿਉਂਕਿ ਸੰਗਤ ਬਹੁਤ ਦੂਰੋਂ ਦੂਰੋਂ ਆਈ ਸੀ, ਆਪਾਂ ਇੱਕ ਸਿਸਟਮ ਬਣਾਇਆ ਸੀ ਵੀ
ਸੰਗਤ ਬਹੁਤ ਦੂਰਾਂ ਤੋਂ ਜੀ,
ਹਾਂ,
ਇੱਕ
ਮਹਾਰਾਸ਼ਟਰ
ਪਹਿਲਾਂ
ਟੋਕਨ
ਤੱਕਰ, ਹਾਂਜੀ,
ਟੋਕਨ ਦਿੱਤੇ ਗਏ।
ਟੋਕਨ ਦਿੱਤੇ ਗਏ ਨੇ ਸਾਰਿਆਂ ਨੂੰ।
ਮਹਾਰਾਸ਼ਟਰ ਤੋਂ ਸੰਗਤ ਆਉਣ ਡਈ ਆ, ਹਰਿਆਣੇ ਤੋਂ ਸੰਗਤ ਆਉਣ ਡਈ ਇੱਥੇ ਬਹੁਤ, ਹਾਂਜੀ, ਬਹੁਤ ਦੂਰਾਂ ਦੂਰਾਂ ਤੋਂ ਸੰਗਤ ਆ ਰਹੀ ਹੈ ਜੀ।
ਹਾਂਜੀ, ਮੱਧ ਪ੍ਰਦੇਸ਼ ਔਰ ਯੂਪੀ ਵਗੈਰਾ ਤੋਂ ਬਹੁਤ ਦੂਰੋਂ ਦੂਰੋਂ ਸੰਗਤ।
ਹਾਂਜੀ,
ਕਿੱਦਾਂ ਫੇਰ ਕੀ ਰਿਸਪੌਂਸ ਹੈ ਪੰਜ ਤਰੀਕ ਦਾ, ਕਿੱਦਾਂ ਦਾ ਆਇਆ ਰਿਸਪੌਂਸ?
ਬਹੁਤ ਵਧੀਆ ਰਿਹਾ ਜੀ। ਤੇ ਲਾ ਮੈਂ ਤਾਂ ਸਵੇਰ ਦੇ ਪੰਜ ਵਜੇ ਤੋਂ ਦੇ ਰਿਹਾ ਗੰਨੇ ਜੀ।
ਅੱਛਾ ਜੀ, ਪ੍ਰਬੰਧ ਕੀ ਸੀ ਆਪਣੇ ਅੱਜ?
ਹਾਂਜੀ ਹਾਂਜੀ। ਪਰ ਪ੍ਰਬੰਧ ਵਧੀਆ ਸੀਗੇ ਜਿੱਦਾਂ ਕੀਤੇ ਹੋਏ ਜੀ।
ਆ ਦਿਖਾਇਓ ਤਾਂ ਮਾੜਾ ਜਿਹਾ ਦਿਖਾਈਏ।
ਹਾਂ, ਪਾਰਕਿੰਗ ਵੀ ਸੀਗੀਆਂ, ਜਿੱਦਾਂ ਦਈ ਜਾਂਦੇ ਤੋਰੀ ਜਾਂਦੇ ਗੰਨੇ ਜੀ।
ਅੱਛਾ ਜੀ, ਆਹ ਪਾਰਕਿੰਗ ਹੈ ਹਨਾ, ਇਹ ਆਪਾਂ ਪੱਠੇ ਵੱਢ ਕੇ ਪਾਰਕਿੰਗ ਤਿਆਰ ਕਰੀ ਆ ਹਨਾ।
ਹਾਂਜੀ ਹਾਂਜੀ ਹਾਂਜੀ, ਪਾਰਕਿੰਗ ਵੀ ਕੀਤੀ ਹੋਈ ਸੀਗੀ ਜੀ। ਹਾਂਜੀ ਹਾਂ ਹਾਂਜੀ ਹਾਂਜੀ ਤਿਆਰ ਕੀਤੀ ਸੀਗੀ ਜੀ। ਆਹ ਗੰਨੇ ਵੀ ਦਿੱਤੇ, ਗੰਨੇ ਵੀ ਵੀਰਾਂ ਕੋਲ ਦੇਖ ਲਓ ਜੀ, ਆਹ ਦਿਖਾ ਲਿਓ ਜੀ।
ਹਾਂ ਹਨਾ, ਹਾਂ ਗੰਨੇ ਵੀ ਜਿਹੜੇ ਹੈਗੇ ਆ। ਸਰ ਤੁਸੀਂ ਕਿੱਥੋਂ ਆਏ ਜੀ?
ਅਸੀਂ ਜਲੰਧਰ ਤੋਂ ਆਏ।
ਜਲੰਧਰ ਛਾਉਣੀ?
ਹਾਂ, ਜਲੰਧਰ ਛਾਉਣੀ ਤੋਂ।
ਅੱਛਾ ਜੀ, ਡਿਊਟੀ ਆ?
ਹਾਂ, ਡਿਊਟੀ।
ਠੀਕ ਹੈ ਜੀ, ਠੀਕ ਹੈ ਸਰਦਾਰ ਸੇਵਾ ਸਿੰਘ ਜੀ।
ਹਾਂਜੀ।
ਤੇ ਆਪ ਆਪ ਕਹਾਂ ਸੇ ਹੋ?
ਇਹ ਯੂਪੀ
ਹਾਂ, ਠੀਕ ਹੈ, ਮੈਂ ਤਾਂ ਹੀ ਪੁੱਛਿਆ ਵੀ ਇਹ ਇਹ ਬਾਹਰੋਂ ਲੱਗਦੇ ਨੇ। ਇਹ ਵੀ ਮੁਲਾਜ਼ਮ ਨੇ? ਆਪ ਵੀ ਮਿਲਟਰੀ ਸੇ?
ਸਾਰੇ ਮੁਲਾਜ਼ਮ।
ਆਪ ਵੀ? तो आप भी ये जो है गन्ना ਗੰਨੇ ਬਾਰੇ ਪਤਾ ਵੀ ਸੀ ਜਾਂ ਵੀਡੀਓ ਦੇਖ ਕੇ ਆ ਗਏ?
ਵੀਡੀਓ ਦੇਖ ਕੇ।
ਨਹੀਂ, ਗੰਨੇ ਬਾਰੇ ਪਤਾ ਨਹੀਂ ਸੀ?
ਨਹੀਂ, ਗੰਨੇ ਬਾਰੇ ਨਹੀਂ ਪਤਾ, ਵੀਡੀਓ ਵੇਖੀ। ਪਹਿਲਾਂ ਗੰਨਾ ਉਹ ਕਮਾਦੀ ਸੁਣਿਆ ਪੁਰਾਣੇ ਬਜ਼ੁਰਗਾਂ ਦੇ ਕੋਲੋਂ।
ਇਹ ਵਾਲੀ ਹੁੰਦੀ ਸੀ।
ਹਾਂਜੀ।
ਓਕੇ, ਤੇ ਹੁਣ ਤੁਹਾਨੂੰ ਇਹ ਨਹੀਂ ਹੈਗਾ ਵੀ ਇਹ ਮਤਲਬ ਯਾਰ ਇਹ ਕੀ ਵੰਡੀ ਜਾਂਦੇ ਨੇ, ਕੀ ਮਸਲਾ? ਵੀਡੀਓ ਤਾਂ ਬਹੁਤ YouTube ਤੇ ਪਾਉਂਦੇ ਮੇਰੇ ਵਰਗੇ ਯੂਟਿਊਬਰ ਵਿਊ ਲੈਣ ਦੇ ਮਾਰੇ।
ਉਹ ਠੀਕ ਨਹੀਂ, ਨਹੀਂ ਵਿਊ ਵਾਲਾ ਨਹੀਂ ਚੱਕਰ।
ਪੱਕੀ ਗੱਲ ਆ, ਕਿਉਂਕਿ ਤੁਹਾਡੇ ਇਲਾਕੇ ਦੇ ਜਿਸ ਬੰਦੇ ਨੇ ਵੀ ਹੁਣ ਮੰਗਣਾ ਨਾ ਜੀ, ਉਹਨੂੰ ਤੁਸੀਂ ਦੇਣਾ ਆ, ਅਸੀਂ ਤੁਹਾਨੂੰ ਫੋਨ ਕਰਨਾ।
ਤੱਕ ਜਾਣਾ ਭਾਜੀ, ਰਜੌਰੀ ਦਾ ਵੀ ਉਹ ਔਨ ਡਿਊਟੀ ਆ।
ਰਜੌਰੀ ਦਾ ਮੁੰਡਾ ਇੱਕ
ਅੱਛਾ ਜੀ।
ਉਹ ਵੀ ਨਹੀਂ ਅਜੇ।
ਉਹ ਰਜੌਰੀ ਵਾਲਾ ਉਹ ਡਿਊਟੀ ਤੇ ਰਹਿ ਗਿਆ।
ਤਰਨ ਤਾਰਨ ਵਾਸਤੇ ਬੈਠਾ ਸਾਡਾ ਕੁਆਟਰ ਮਾਸਟਰ, ਉਹਨੂੰ ਵੀ ਚਾਹੀਦਾ, ਉਹਨੂੰ ਵੀ ਦੇਣਾ।
ਮੈਂ ਸਮਝ ਗਿਆ।
ਅਸੀਂ ਸੱਤ ਅੱਠ ਬੰਦੇ ਸੀ, ਅਸੀਂ ਟਾਈਮ ਕੱਢ ਕੇ ਵਿੱਚ।
ਬਾਈ ਜੀ, ਕਿੱਥੋਂ ਆਏ ਤੁਸੀਂ?
ਮੈਂ ਆਇਆ ਜੀ ਅਠੌਲੀ ਤੋਂ।
ਅੱਛਾ ਜੀ।
ਮੇਰੇ ਫਰੈਂਡ ਆ ਵਕੀਲ ਸਾਹਿਬ ਐਡਵੋਕੇਟ ਕੁਲਵਿੰਦਰ ਸਿੰਘ।
ਅੱਛਾ ਜੀ।
ਸੰਗਰੂਰ ਤੋਂ।
ਅੱਛਾ ਜੀ।
ਉਹਨਾਂ ਨੇ ਫੇਸਬੁੱਕ ਤੇ ਦੇਖਿਆ।
ਓਕੇ।
ਉਹਨਾਂ ਨੇ ਮੇਰੀ ਡਿਊਟੀ ਲਾਈ ਉੱਥੋਂ ਜਾ ਕੇ।
ਠੀਕ ਹੈ।
ਉਹਨਾਂ ਨੇ ਮੇਰੇ ਕੋਲ ਸ਼ਾਮ ਨੂੰ ਫਗਵਾੜੇ ਤੋਂ ਲੈਣ ਆਉਣਾ।
ਅੱਛਾ ਜੀ। ਦੇਖੋ ਜੀ, ਆ ਵੀਰ ਲੱਗਾ ਆ, ਇਹ ਛੋਟਾ ਵੀਰ ਸਾਡਾ, ਇਹ ਕਰ ਰਿਹਾ ਸਵੇਰ ਦਾ ਇਦਾਂ ਗੰਨਾ ਵੱਢ ਕੇ ਲਿਆਉਣ ਦੀ ਸੇਵਾ। ਤੇ ਮੈਂ ਤੁਹਾਨੂੰ ਤਾਂ ਇਹ ਲੱਗਾ ਦਿਖਾਉਣ ਵੀ ਸਵੇਰ ਦਾ ਕੰਮ ਚੱਲਦਾ ਤੇ ਉਹ ਭਰੀ ਲੈ ਕੇ ਜਾ ਰਹੇ ਨੇ ਅੱਗੇ ਅੱਗੇ ਗਿਆਨੀ ਦਲਵੀਰ ਸਿੰਘ। ਤੇ ਜੇ ਬੀਜ ਵੰਡ ਰਹੇ ਆ ਤਾਂ ਇਹ ਨਹੀਂ ਵੀ ਕੁਰਸੀ ਤੇ ਬੈਠੇ ਆ। ਬਾਈ ਕਿੱਥੋਂ ਆਏ ਜੀ, ਕਿਹੜਾ ਇਲਾਕਾ?
ਅਸੀਂ ਕਰਤਾਰਪੁਰ ਤੋਂ ਆਏ ਜੀ।
ਕਰਤਾਰਪੁਰ, ਇੱਥੋਂ ਜਲੰਧਰ ਵਾਲਾ ਆਪਣਾ। ਠੀਕ ਹੈ ਜੀ, ਠੀਕ ਹੈ। ਲੱਭਣ ਪਿੰਡ ਲੱਭਣ 'ਚ ਕੋਈ ਦਿੱਕਤ ਠੀਕ ਹੈ ਜੀ, ਠੀਕ ਹੈ।
ਨਹੀਂ? ਕੋਈ ਦਿੱਕਤ ਨਹੀਂ ਆਈ ਜੀ।
ਬਾਈ ਤੁਸੀਂ ਕਿੱਥੋਂ ਆਏ? ਮਾਨਸਾ ਤੋਂ। ਮਾਨਸਾ ਤੋਂ ਆਏ ਆ, ਐਡੀ ਦੂਰੋਂ? ਹਾਂਜੀ। ਤੁਸੀਂ?
ਮਾਨਸਾ ਤੋਂ।
ਮਾਨਸਾ ਤੋਂ। ਤੁਸੀਂ ਸਰ ਜੀ?
ਕਰਤਾਰਪੁਰ।
ਕਰਤਾਰਪੁਰ ਤੋਂ ਆਏ ਆ। ਬਾਈ ਜੀ ਆਪਣਾ ਕਿਹੜਾ ਇਲਾਕਾ? ਫਗਵਾੜਾ। ਤੁਸੀਂ ਬਾਈ ਜੀ? ਫਗਵਾੜੇ ਤੋਂ। ਤੁਸੀਂ ਬਾਈ ਜੀ?
ਆਪਾਂ ਗਿੱਲਾਂ ਤੋਂ।
ਗਿੱਲਾਂ ਤੋਂ ਲੱਗ ਗਏ ਹੋ ਤੁਸੀਂ। ਤੁਸੀਂ ਸਰ?
ਗਿੱਲਾਂ ਤੋਂ ਹੀ।
ਗਿੱਲਾਂ ਤੋਂ ਆ ਜੀ। ਹਾਂਜੀ, ਕਿਹੜਾ ਇਲਾਕਾ ਜੀ?
ਜੰਡੂ ਸਿੰਘ।
ਜੰਡੂ ਸਿੰਘਾ ਜੀ, ਠੀਕ ਹੈ ਜੀ। ਆਪਣਾ ਜੀ?
ਜੰਡੂ ਸਿੰਘਾ ਜੀ।
ਠੀਕ ਹੈ ਜੀ। ਲੰਡੇ ਰੋਡੇ ਤੋਂ ਬਾਈ ਆਇਆ ਇਹ। ਬਾਈ ਜੀ ਕਿਹੜਾ? ਲੰਡੇ ਰੋਡੇ ਤੋਂ। ਸਰ ਤੁਹਾਡਾ ਕਿਹੜਾ ਜੀ?
ਦਿਆਲਪੁਰ ਜੀ।
ਦਿਆਲਪੁਰ ਹੈ ਜੀ। ਕਿਹੜਾ ਇਲਾਕਾ?
ਜਲੰਧਰ।
ਜਲੰਧਰ ਹੈ, ਠੀਕ ਹੈ ਜੀ। ਤੁਸੀਂ ਜੀ?
ਦਿਆਲਪੁਰ।
ਦਿਆਲਪੁਰ ਤੋਂ ਆਏ ਆ। ਹਾਂਜੀ, ਆਪਾਂ ਜੀ ਬੇਂਡਲ ਤੋਂ ਆ, ਠੀਕ ਹੈ, ਠੀਕ ਹੈ।
ਬੇਂਡਲ।
ਆ ਬੇਂਡਲ ਤੋਂ ਆਇਆ ਬਾਈ ਹੁਣੀ। ਤੁਸੀਂ ਪਹਿਲਾਂ ਵੀ ਵੀਡੀਓ 'ਚ ਮਿਲੇ ਹੋ ਬਾਈ ਨੂੰ ਤਾਂ ਇਹਨਾਂ ਨੂੰ। ਹਾਂਜੀ ਹਾਂਜੀ। ਆਪਣਾ ਜੀ?
ਫਿਰੋਜ਼ਪੁਰ ਜ਼ਿਲ੍ਹੇ ਤੋਂ ਜੀ।
ਫਿਰੋਜ਼ਪੁਰ ਤੋਂ ਆਏ। ਤੁਸੀਂ ਕਿੱਥੋਂ ਆਏ ਜੀ?
ਗੁਰਦਾਸਪੁਰ।
ਗੁਰਦਾਸਪੁਰ ਤੋਂ ਆਏ। ਹਾਂਜੀ। ਬੜੀ ਦੂਰੋਂ ਆਏ ਸਰ। ਹਨਾ ਜੀ?
ਗੁਰਦਾਸਪੁਰ।
ਗੁਰਦਾਸਪੁਰ ਤੋਂ ਆਏ ਆ। ਅੱਛਾ ਜੀ। ਸਰ ਕਿਹੜਾ ਇਲਾਕਾ ਜੀ?
ਮੇਰਾ ਖੰਨਾ ਸ਼ਹਿਰ ਦੇ ਨਾਲ।
ਠੀਕ ਹੈ ਜੀ, ਖੰਨੇ ਸ਼ਹਿਰ ਦੇ ਨਾਲ।
ਖੰਨੇ ਦੇ ਨਾਲ ਪਿੰਡ ਹਰਿਓ ਕਲਾਂ ਜੀ।
ਹਰਿਓ ਕਲਾਂ ਜੀ। ਤੁਸੀਂ ਬਾਈ ਜੀ?
ਫਿਰੋਜ਼ਪੁਰ।
ਫਿਰੋਜ਼ਪੁਰ। ਤਕਰੀਬਨ ਐਡੀ ਦੂਰੋਂ ਦੂਰੋਂ ਸੰਗਤ ਦਾ ਆਉਣਾ ਤੇ ਇਹ ਵੀ ਇੱਕ ਅਚੰਭੇ ਵਾਲੀ ਗੱਲ ਹੁੰਦੀ ਆ ਵੀ ਇੰਨਾ ਜ਼ਿਆਦਾ ਸੰਗਤ ਦਾ ਰਿਸਪੌਂਸ ਆ ਜਾਵੇ ਲੋਕਾਂ ਦਾ। ਖਾਲਸਾ ਜੀ, ਕਿਹੜਾ ਏਰੀਆ ਜੀ?
ਸਾਡਾ ਹੀ ਸਾਡਾ ਲੁਧਿਆਣਾ ਏਰੀਆ ਜੀ।
ਲੁਧਿਆਣੇ ਏਰੀਆ ਤੋਂ ਆਏ ਆ। ਤੁਸੀਂ ਵੀ ਜੀ?
ਇਹ ਯੂਪੀ ਤੋਂ ਨੇ।
ਤੇ ਹਜੇ ਆਹ ਲਾਈਨ ਲੱਗੀ ਆ ਜਿਨ੍ਹਾਂ ਨੇ ਟੋਕਨ ਕਟਾਉਣਾ। ਆਹ ਦੇਖੋ, ਆਹ ਲਾਈਨ ਉਹ ਆ ਜਿਨ੍ਹਾਂ ਨੇ ਟੋਕਨ ਕਟਾਉਣਾ ਬਾਰੀ ਆਪਣੀ। ਸੋ ਆਹ ਦੇਖੋ ਜੀ, ਸੰਗਤ ਇੱਧਰੋਂ ਟੋਕਨ ਕਟਾ ਰਹੀ ਤੇ ਇੱਧਰੋਂ ਤੁਰੀ ਜਾ ਰਹੀ।
ਟੋਕਨ ਕਟਾਉਣ ਤੋਂ ਬਾਅਦ ਸਾਰੇ ਜਾਣੇ ਇੱਧਰ ਆ ਰਹੇ ਸੀ ਤੇ ਇੱਧਰ ਆ ਕੇ ਟੋਕਨ ਜਿਹੜਾ ਹੈ ਉਹ ਇੱਧਰ ਦੇ ਕੇ ਗਿਆਨੀ ਜੀ ਨੂੰ ਜਾਂ ਜਿਹੜਾ ਵੀ ਬੰਦਾ ਇੱਥੇ ਔਨ ਡਿਊਟੀ ਆ, ਸੋ ਟੋਕਨ
ਲਾਉਣਾ ਜ਼ਰੂਰ ਆ ਜੀ, ਤੇ ਜੀ ਹੁਣ ਤੁਸੀਂ ਮਿਹਨਤ ਕਰਦੇ ਆ ਜੀ।
ਤੋਂ ਆਹ ਦੇਖ ਲਓ ਜੀ, ਇੱਦਾਂ ਵੰਡ ਹੋ ਰਿਹਾ ਸੀ ਸਾਰਾ ਕੁਛ ਹੀ। ਤੁਹਾਡਾ?
ਮੇਰਾ ਨਾਮ ਮਨਜੀਤ ਕੌਰ, ਮੈਂ ਪਿੰਡ ਟਾਂਗਰਾ ਤੋਂ, ਜ਼ਿਲ੍ਹਾ ਅੰਮ੍ਰਿਤਸਰ ਤੋਂ ਆਈ ਹਾਂ।
ਅੱਛਾ, ਕਿੱਥੋਂ ਆਏ ਤੁਸੀਂ? ਅੱਛਾ ਜੀ,
ਹਾਂਜੀ, ਮੈਂ ਖੁਦ ਗੁੜ ਕੱਢਦੀ ਹਾਂ।
ਅੱਛਾ ਜੀ, ਗੁੜ ਦਾ ਕੰਮ ਕਰਦੇ ਹੋ ਤੁਸੀਂ, ਵੈਰੀ ਗੁੱਡ।
ਹਾਂਜੀ। ਹਾਂਜੀ ਹਾਂਜੀ ਮੇਰਾ ਮੇਰੇ ਕੋਲ ਇੱਕ ਖੇਤ ਲਾਇਆ ਹੋਇਆ ਗੰਨੇ ਦਾ, ਜਿਹਦੇ ਵਿੱਚ ਅੱਧਾ ਮੇਰੇ ਕੋਲ ਅਠਾਸੀ ਆ ਤੇ ਅੱਧਾ ਚੌਂਹਠ ਆ।
ਅੱਛਾ ਜੀ, ਅੱਛਾ ਜੀ,
ਇਹ ਅਸੀਂ ਨਾ ਵੀਡੀਓ ਦੇਖੀ ਸੀਗੀ ਤੇ ਮੈਨੂੰ ਇੰਟਰਸਟ ਬਹੁਤ ਆ ਇਦਾਂ ਦੀਆਂ ਵੀਡੀਓ 'ਚ।
ਹੂੰ,
ਫਿਰ ਮੈਂ ਅੰਕਲ ਹੁਣਾਂ ਨਾਲ ਕਾਲ ਤੇ ਗੱਲ ਕੀਤੀ।
ਵੀਡੀਓ ਕਿੱਥੇ ਦੇਖੀ?
ਵੀਡੀਓ YouTube ਤੋਂ ਮੈਨੂੰ ਭੇਜੀ ਕਿਸੇ ਨੇ, ਸੈਂਡ ਕੀਤੀ ਸੀ।
ਓਕੇ, ਉਹ ਜਿਹਨਾਂ ਨੇ ਵੀਡੀਓ ਬਣਾਈ ਉਹ ਅਸੀਂ ਸੀਗੇ।
ਹਾਂਜੀ। ਅੱਛਾ ਜੀ, ਠੀਕ ਆ।
ਅੱਜ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈਗੀ, ਅਸੀਂ ਮਹੇੜੂ ਪਿੰਡ ਵਿੱਚ ਆਏ ਹੈਗੇ ਹਾਂ। ਮੇਰੇ ਨਾਲ ਏਈਓ ਸਾਹਿਬ ਹੈਗੇ ਨੇ ਮਹਿੰਦਰ ਸਿੰਘ ਜੀ, ਔਰ ਅੱਜ ਅਸੀਂ ਇੱਥੇ ਇੱਕ ਬਹੁਤ ਹੀ ਪ੍ਰੋਗਰੈਸਿਵ farmers ਜਿਹੜੇ ਹੈਗੇ ਨੇ ਸਾਡੇ ਦਲਬੀਰ ਸਿੰਘ ਜੀ ਔਰ ਨਿਰਮਲ ਸਿੰਘ ਜੀ, ਇਹ ਇੱਥੇ ਆਏ ਹੈਗੇ ਨੇ ਔਰ ਇਹ ਸਾਨੂੰ ਦਿਖਾ ਰਹੇ ਹੈਗੇ ਨੇ ਕਿ ਜਿਹੜੀ ਸਾਡਾ ਦੇਸੀ ਕਮਾਦ ਹੈਗੀ ਹੈ, ਦੇਸੀ ਗੰਨਾ ਜਿਹੜਾ ਹੈਗਾ, ਇਹਨੂੰ ਚਣ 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 ਵੀ ਕਹਿੰਦੇ ਹੈਗੇ ਨੇ।
ਚਣ ਵੀ ਕਹਿੰਦੇ।
ਬੜੇ ਇਹ ਇੰਡੀਜਨਸ ਵੈਰਾਈਟੀ ਹੈਗੀ ਹੈ ਸਾਡੇ ਇਸ ਖਿੱਤੇ ਦੀ ਔਰ ਇਹਨੂੰ ਪ੍ਰਮੋਟ ਕਰਨ ਦੇ ਵਿੱਚ ਇਹ ਬਹੁਤ ਆਪਣਾ ਯੋਗਦਾਨ ਪਾ ਰਹੇ ਨੇ। ਮੈਂ ਦੇਖ ਰਿਹਾ ਹੈਗਾ ਕਿ ਇਹਦਾ ਇਹਦੇ ਫ੍ਰੀ ਜਿਹੜੇ ਸੈਂਪਲਸ ਹੈਗੇ ਆ ਉਹ ਆਮ ਲੋਕਾਂ ਨੂੰ ਦਿੱਤੇ ਜਾ ਰਹੇ ਹੈਗੇ ਨੇ। ਇਹਦਾ ਗੰਨੇ ਦਾ ਜਿਹੜਾ ਜੂਸ ਹੈਗਾ ਉਹ ਫ੍ਰੀ ਪਿਲਾਇਆ ਜਾ ਰਿਹਾ ਹੈਗਾ ਔਰ ਇਹਦੀਆਂ ਨਿਊਟ੍ਰੀਸ਼ਨਲ ਵੈਲਿਊ ਵੀ ਮੈਨੂੰ ਪਤਾ ਲੱਗੀ ਹੈਗੀ ਕਿ ਬਹੁਤ ਜ਼ਿਆਦਾ ਹੈਗਾ, ਲਿਵਰ ਵਾਸਤੇ ਬਹੁਤ ਅੱਛਾ ਹੈਗਾ, ਪੀਲੀਏ ਨੂੰ ਇਹ ਟੈਕਲ ਕਰਦਾ ਹੈਗਾ, ਹੋਰ ਭਾਂਤ ਭਾਂਤ ਦੀ ਬਿਮਾਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਠੀਕ ਕਰਦਾ ਹੈਗਾ। ਅਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹੈਗਾ ਜੀ ਦਲਬੀਰ ਜੀ ਨੂੰ, ਨਿਰਮਲ ਜੀ ਨੂੰ ਵੀ ਇਹ ਇਹਨਾਂ ਦਾ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਹੈਗੀ ਹੈ। ਜਿਹੜੀ ਸਾਡੀ ਇੰਡੀਜਨਸ ਵਰਾਇਟੀਜ਼ ਹੈਗੀਆਂ ਨੇ ਜਿਹੜੀਆਂ ਖਤਮ ਹੋ ਰਹੀਆਂ ਹੈਗੀਆਂ ਨੇ ਔਰ ਉਹਦੇ ਚੱਲਦੇ ਹੋਏ ਸਾਡਾ ਜਿਹੜਾ ਇੱਕ ਜੀਨ ਪੂਲ ਹੈਗਾ ਉਹ ਹੌਲੀ ਹੌਲੀ ਜਿਹੜਾ ਸੀਗਾ ਉਹ ਮਤਲਬ ਖਤਮ ਹੁੰਦਾ ਜਾ ਰਿਹਾ ਸੀ, ਉਹਨੂੰ ਬਚਾਉਣ ਲਈ ਇਹ ਬਹੁਤ ਵਧੀਆ ਉਪਰਾਲਾ ਕੀਤਾ।
ਬਾਈ ਜੀ, ਕਿਹੜਾ ਇਲਾਕਾ ਜੀ ਆਪਣਾ?
ਸਾਡਾ ਜੀ ਹੈਗਾ ਮ- ਜ਼ਿਲ੍ਹਾ ਮਲੇਰਕੋਟਲਾ, ਪਿੰਡ ਸਾਡਾ ਖੁਰਦਾ।
ਅੱਛਾ ਜੀ, ਅੱਛਾ ਜੀ, ਕੀ ਸ਼ੁਭ ਨਾਮ ਜੀ ਤੁਹਾਡਾ?
ਹਾਂਜੀ, ਹਰਜਿੰਦਰ ਸਿੰਘ ਧਾਲੀਵਾਲ।
ਹਰਜਿੰਦਰ ਸਿੰਘ ਧਾਲੀਵਾਲ ਜੀ।
ਹਾਂਜੀ ਹਾਂਜੀ।
ਤੇ ਜਨਾਬ ਆਪਣਾ ਇਸ ਬੀ ਬਾਰੇ ਪਹਿਲਾਂ ਵੀ ਪਤਾ ਸੀ ਜਾਂ ਵੀਡੀਓ ਦੇਖ ਕੇ?
ਨਹੀਂ, ਮ- ਸਾਨੂੰ ਨਾ ਇਹ ਬੀ ਬਾਰੇ ਤੁਹਾਡੇ ਮਾਧਿਅਮ ਰਾਹੀਂ ਤੁਹਾਡੀ ਅਸੀਂ ਵੀਡੀਓ ਵੇਖੀ ਸੀ ਇਹ ਦਲਵੀਰ ਜੀ ਉਹਨਾਂ ਦੀ, ਤੇ ਉਸ ਤੋਂ ਹੀ ਸਾਨੂੰ ਪਤਾ ਲੱਗਿਆ ਵੀ ਇਹ ਪੁਰਾਣਾ ਕੋਈ ਜਿਹੜਾ ਵਿਰਾਸਤੀ ਇਹਨਾਂ ਦਾ ਬੀਜ ਪਿਛਲਾ ਸਾਂਭਿਆ ਹੋਇਆ ਉਹ ਆਪਣੇ ਕੋਲ ਹੈਗਾ, ਤੇ ਸਾਡੂ ਸਾਡਾ ਨੋਟ ਕਰਿਆ ਹੋਇਆ ਸੀ ਅੱਜ ਦੀ ਤਰੀਕ, ਤੇ ਫਿਰ ਅਸੀਂ ਸਵੇਰੇ ਤੁਰੇ ਸੀ ਨੌ ਕੁ ਵਜੇ।
ਜੀ ਜੀ, ਅੱਛਾ ਜੀ, ਹੂੰ ਜੀ ਜੀ,
ਜੀ ਅਸੀਂ ਦਸੂਹੇ ਤੋਂ ਆਏ ਹਾਂ।
ਦਸੂਹੇ ਤੋਂ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ, ਠੀਕ ਆ।
ਅਸੀਂ ਤੁਹਾਡੀ ਚਾਰ ਪੰਜ ਦਿਨ ਪਹਿਲਾਂ ਹੀ ਵੀਡੀਓ ਦੇਖੀ ਤੇ ਸਾਨੂੰ ਵੀ ਬੜਾ ਚਾਅ ਸ਼ੌਂਕ ਆ ਵੀ ਜਿਹੜਾ ਆਰਗੈਨਿਕ ਕਰੀਏ।
ਅੱਛਾ ਜੀ, ਵਾਹ ਜੀ ਵਾਹ। ਅੱਛਾ ਜੀ, ਅੱਛਾ ਜੀ।
ਮੈਂ ਤਾਂ ਮੇਰਾ ਬੇਟਾ ਆਏ ਆ, ਅਸੀਂ ਕਿਹਾ ਵੀ ਭਾਵੇਂ ਸਾਨੂੰ ਇੱਕ ਗੰਨਾ ਹੀ ਮਿਲੇ, ਲੈ ਕੇ ਆਵਾਂਗੇ ਜ਼ਰੂਰ।
ਤੁਸੀਂ ਮਾਤਾ ਜੀ ਕਿੱਥੋਂ ਆਏ ਜੀ?
ਅਸੀਂ ਮੁਕਤਸਰ ਤੋਂ ਆਏ।
ਮੁਕਤਸਰ ਸਾਹਿਬ ਤੋਂ।
ਹਾਂਜੀ।
ਠੀਕ ਹੈ।
ਤੇ ਕਿਹੜਾ ਪਿੰਡ ਹੈ ਜੀ?
ਲੁਹਾਰਾ।
ਅੱਛਾ ਜੀ, ਠੀਕ ਆ। ਤੇ ਇਹ ਇਹ ਓਕੇ, ਇਹ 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 ਚਣ ਬਾਰੇ ਤੁਹਾਨੂੰ ਪਹਿਲਾਂ ਪਤਾ ਸੀ?
ਦੋਦੇ ਕੌਣੀ ਕੋਲ। ਹਾਂਜੀ, ਅਸੀਂ ਵੀਡੀਓ ਵੇਖਿਆ ਸੀ ਨਾ, ਇਹ ਯੂਪੀ ਵਾਲਿਆਂ ਨੇ ਸਾਨੂੰ ਫੋਨ ਕੀਤਾ ਸੀ, ਉੱਥੇ ਜਾ ਕੇ।
ਅੱਛਾ ਜੀ। ਤੇ ਇਹ ਅੱਛਾ, ਇਹ ਜਿਹੜੇ ਜਿਹੜਾ ਜਿਹੜਾ ਆਹ ਗੰਨਾ ਆ, ਇਹਦੇ ਬਾਰੇ ਤੁਸੀਂ ਕਦੇ ਪਹਿਲਾਂ ਸੁਣਿਆ ਹੋਵੇ ਜਾਂ ਬਚਪਨ 'ਚ ਕਦੇ?
ਹਾਂਜੀ, ਉਹ ਰਿਸ਼ਤੇਦਾਰ ਆ ਇਹਨਾਂ ਦੇ। ਅੱਛਾ। ਨਹੀਂ, ਪਹਿਲਾਂ ਤਾਂ ਸੁਣੀ
ਹਾਂਜੀ,
ਨਹੀਂ ਸੁਣਿਆ।
ਸਰਦਾਰ।
ਮੈਂ ਇਹਨੂੰ- ਮੇਰੇ ਬਾਪੂ ਜੀ ਨੇ ਦੱਸਿਆ ਸੀਗਾ, ਕਹਿੰਦਾ ਪਹਿਲਾਂ ਇਹੀ ਬੀਜਦੇ ਹੁੰਦੇ ਸੀਗੇ ਕਿਤੇ ਇਹਨੂੰ ਨਾ ਕੀ ਗੰਨੇ ਦਾ ਨਾਂ ਲੈਂਦੇ ਸੀ ਉਹ, ਕਾਨਾ ਗੰਨਾ ਕਹਿੰਦੇ ਸੀਗੇ।
ਅੱਛਾ ਜੀ। ਅੱਛਾ ਜੀ। ਕਾਨਾ ਗੰਨਾ ਵੀ ਕਹਿੰਦੇ ਆ।
ਕਹਿੰਦਾ ਉਸ ਤੋਂ ਬਾਅਦ ਲਾਲ ਪੋਨੀ ਆਈ ਆ।
ਇਹ ਉਹੀ ਆ?
ਇਹ ਹਾਂ, ਕਾਨਾ ਗੰਨਾ ਉਹੀ ਆ।
ਉਹੀ। ਨਾਮ ਸਰ ਤੁਹਾਡਾ?
ਰਾਮ ਲੁਹਾਇਆ ਕਲੇਰ,
ਰਾਮ ਲਵਾਇਆ ਜੀ, ਠੀਕ ਹੈ। ਕਿਹੜੇ ਪਿੰਡ ਤੋਂ ਜੀ?
ਇਹ ਨੰਗਲ ਖੇੜਾ।
ਨੰਗਲ ਖੇੜਾ ਤੋਂ ਆਏ ਆ ਤੁਸੀਂ, ਫਗਵਾੜੇ ਲਾਗੇ।
ਹਾਂਜੀ ਹਾਂਜੀ, ਕੁਆੜੇ ਦੇ ਲਾਗੇ।
ਫਗਵਾੜੇ ਲਾ ਕੀ ਲੈ ਕੇ ਆਏ ਜੀ ਤੁਸੀਂ?
ਇਹ ਇਨਸੂਲਿਨ ਦਾ ਇੱਕ ਛੋਟੀ ਇਲਾਇਚੀ ਤੇ ਬਣਾ, ਇਹ ਬਸੂਟੀ ਉੜੀਸਾ ਜਿਹਨੂੰ ਕਹਿੰਦੇ ਆ, ਇਹਦੀਆਂ ਕਿਤਾਬਾਂ।
ਅੱਛਾ ਜੀ। ਅੱਛਾ ਜੀ। ਵਾਹ ਜੀ ਵਾਹ, ਵਾਹ ਜੀ ਵਾਹ। ਇਹ ਤੁਸੀਂ ਗਿਫਟ ਲੈ ਕੇ ਆਏ ਆ ਗਿਆਨੀ ਦਲਵੀਰ ਸਿੰਘ ਉਹਨਾਂ ਲਈ।
ਇਹ ਅਸੀਂ ਬਦਾਮ ਲਾਏ ਆ।
ਇਹ ਤੁਹਾਡੇ ਲੱਗੇ ਆ? ਦਿਖਾਇਓ ਜੀ ਖੋਲ ਕੇ।
ਹਾਂਜੀ ਹਾਂਜੀ। ਉਹ ਮੈਂ ਕਿਹਾ ਚਲੋ ਦਾਲ ਕੇ ਲਿਆਉਂਦੇ ਹਾਂ।
ਵਾਹ ਜੀ ਵਾਹ।
ਇਹ ਪਹਿਲਾ ਸਾਲ ਹੀ ਸੀਗਾ ਜੀ,
ਇਹ ਗਿਫਟ ਦੇਣ ਆਏ ਜੀ।
ਆਹ ਲਓ ਜੀ।
ਪਹਿਲਾ ਸਾਲ ਹੀ ਹੈਗਾ ਜੀ ਇਹ, ਪਹਿਲਾ ਸਾਲ ਕਰਕੇ ਫਿਰ ਉਹ ਮੈਂ ਕਿਹਾ ਦਾਲ ਕੇ ਲਿਆਉਂਦੇ ਹਾਂ।
ਅੱਛਾ ਜੀ। ਅੱਛਾ, ਇਹ ਤੁਸੀਂ ਆਪਣੇ ਫਾਰਮ ਤੇ ਲਾਏ ਆ?
ਹਾਂ, ਮਚਿਓਰ ਨਹੀਂ ਹਾਲੇ ਹੋਏ ਤੇ ਚਾਰ ਸਾਲ ਬਾਅਦ ਹੋਣੇ ਆ।
ਹਜੇ ਮੈਚੁਰ ਨਹੀਂ ਗਏ। ਅੱਛਾ ਜੀ।
ਇਹ ਗਿਰੀ ਥੋੜ੍ਹੀ ਜਿਹੀ ਛੋਟੀ ਆ।
ਤੁਸੀਂ ਬੀ ਲੈਣ ਆਏ ਹੋ ਚਣ ਦਾ?
ਹਾਂਜੀ ਹਾਂਜੀ।
ਡੇਰਾ ਬਾਬਾ ਨਾਨਕ ਡਿਸਟ੍ਰਿਕਟ ਗੁਰਦਾਸਪੁਰ ਤੋਂ ਆਏ ਹਾਂ।
ਓਏ ਹੋਏ।
ਅਸੀਂ ਭਾਜੀ ਹੁਣਾਂ ਦਾ ਮੋਬਾਈਲ ਤੋਂ ਵੇਖਿਆ ਕਿ ਇਹਨਾਂ ਨੇ Kaatha kamaad ਹੋਰ ਕਾਫੀ ਚੀਜ਼ਾਂ ਸਾਂਭ ਕੇ ਰੱਖੀਆਂ ਨੇ ਵਿਰਾਸਤ ਦੀਆਂ। ਅਸੀਂ ਸਪੈਸ਼ਲੀ ਇਹਨਾਂ ਕੋਲ ਉਸ ਟਾਈਮ ਗੰਨੇ ਦਾ ਬੀਜ ਲੈਣ ਆਏ ਹਾਂ, ਜਿਹੜਾ ਕਿ ਸਾਰੇ ਲਗਭਗ ਪੰਜਾਬ ਚੋਂ ਗਵਾਚ ਚੁੱਕਾ ਸੀਗਾ। ਤਾਂ ਵੇਖੋ ਅੱਜ ਕਿੰਨਾ ਇੱਥੇ ਸੰਗਤ ਇਕੱਠੀ ਹੋਈ ਹੈ, ਇੱਕ ਮੇਲੇ ਵਰਗਾ ਮਾਹੌਲ ਬਣਿਆ ਵਾ। ਅਸੀਂ ਤਹਿ ਦਿਲੋਂ ਭਾਜੀ ਹੁਣਾਂ ਦਾ ਸ਼ੁਕਰਾਨਾ ਕਰਨੇ ਹਾਂ, ਜਿਨ੍ਹਾਂ ਨੇ ਇੱਕ ਇੱਕ ਮਤਲਬ ਇੰਨੀ ਸੇਵਾ ਕੀਤੀ ਹੈ ਤੇ ਫ੍ਰੀ ਪੂਰੇ ਪੰਜਾਬ ਨੂੰ ਕਿ ਜਿੱਥੋਂ ਕੋ ਆਣ ਕੇ ਬੀ ਖੜ ਸਕਦਾ ਇਹ ਦੇ ਰਹੇ ਨੇ। ਬੜੀ ਇਹਨਾਂ ਇੱਕ ਪੁਰਾਣੀ ਵਿਰਾਸਤ ਸੰਭਾਲ ਕੇ ਰੱਖੀ ਹੋਈ ਹੈ, ਜੋ ਕਿ ਇਸ ਕਮਾਦ ਨੂੰ ਸਾਡੇ ਬਜ਼ੁਰਗ ਬੜੇ ਹੀ ਪਿਆਰ ਤੇ ਸਤਿਕਾਰ ਨਾਲ ਇਹਦਾ ਰੋ ਗੰਨਾ ਵਗੈਰਾ ਕੱਢ ਕੇ ਗੁੜ ਤੇ ਖਾਂਦੇ ਸੀਗੇ ਤੇ ਬਹੁਤ ਹੀ ਚੰਗੀਆਂ ਚੀਜ਼ਾਂ ਲਈ ਇਹ ਸਹਾਈ ਹੁੰਦਾ ਵਾ। ਹਾਂਜੀ, ਉਹੀ ਗੰਨਾ ਜੀ। ਇਹਨਾਂ ਇੱਕ ਨਹੀਂ ਜੀ, ਕੋਈ ਫਰਕ ਨਹੀਂ ਹੈ।
ਕੋਈ ਫਰਕ?
ਇਹਨਾਂ ਇੱਕ ਬੜੀ ਪੁਰਾਣੀ ਵਿਰਾਸਤ ਸੰਭਾਲ ਕੇ ਰੱਖੀ ਹੈ, ਇੱਕ ਵਿਰਸਾ ਸੰਭਾਲ ਕੇ ਰੱਖੀ ਵਾਲੀ ਗੱਲ ਹੈ ਜੀ।
ਕੋਈ ਫਰਕ? ਰੰਗ 'ਚ ਫਰਕ ਹੋਵੇ, ਸਾਈਜ਼ 'ਚ ਫਰਕ ਹੋਵੇ, ਤੁਸੀਂ ਇਹ ਬੀਜ ਬੀਜ ਲੈਣਾ ਤੇ ਸਾਨੂੰ ਜ਼ਰੂਰ ਦੱਸਿਓ ਜੇ ਕੋਈ ਫਰਕ ਲੱਗੇ ਤੁਹਾਨੂੰ।
ਨਹੀਂ, ਕਿਸੇ ਚੀਜ਼ 'ਚ ਫਰਕ ਨਹੀਂ ਹੈ ਜੀ। ਹਾਂਜੀ, ਠੀਕ ਹੈ ਜੀ, ਜ਼ਰੂਰ ਦੱਸਾਂਗੇ।
ਅਸੀਂ ਅੱਜ Dalbir ਸਿੰਘ ਜੀ ਦੇ ਡੇਰੇ ਤੇ ਪਹੁੰਚੇ ਹਾਂ, ਉਹਨਾਂ ਦੇ ਖੂਹ ਤੇ ਪਹੁੰਚੇ ਹਾਂ, ਜਿਨ੍ਹਾਂ ਨੇ ਕਿ ਚਣ ਦੀ ਖੇਤੀ ਕਰਦੇ ਸੀਗੇ। ਚਣ ਜ਼ਿਮੀਂਦਾਰਾਂ ਦੇ ਵਿੱਚ ਦੂਰ ਦਰਾਡੇ, ਜਿੱਦਾਂ ਪੰਜਾਬ ਦੇ ਜ਼ਿਲ੍ਹਿਆਂ ਤੋਂ ਛੱਡ ਕੇ ਇੰਡੀਆ ਦੀਆਂ ਅਲੱਗ-ਅਲੱਗ ਸਟੇਟਾਂ ਤੋਂ ਉਹਨਾਂ ਦੇ ਜ਼ਿਮੀਂਦਾਰ ਉਹਨਾਂ ਕੋਲ ਪਹੁੰਚੇ ਆ, ਜੋ ਕਿ ਚਣ ਵੈਰਾਈਟੀ ਲੈਣ ਵਾਸਤੇ ਪਹੁੰਚੇ ਆ, ਜੋ ਆਪਣੇ ਕੋਲ ਬਹੁਤ ਪੁਰਾਤਨ ਵੈਰਾਈਟੀ। ਇਸ ਤਰ੍ਹਾਂ ਇਹ ਆਪਣੇ ਕੋਲ ਨਾਲ ਦੀ ਨਾਲ ਬਹੁਤ ਬੜੇ ਬੜੇ ਅਫਸਰ ਵੀ ਸਾਡੇ ਕੋਲ ਪਹੁੰਚੇ ਆ, ਜਿੱਦਾਂ ਜੱਜ ਸਾਹਿਬ, ਕਈ ਆਪਣੇ ਮੁੱਖ ਖੇਤੀਬਾੜੀ ਅਫਸਰ ਕਪੂਰਥਲਾ ਤੋਂ ਰਿਟਾਇਰ ਹੋਏ ਸਰਦਾਰ ਜੀ, ਇਹ ਵੀ ਆਪਣੇ ਸਰਦਾਰ ਮੋਹਨ ਮਨੋਹਰ ਸਿੰਘ ਜੀ ਪਹੁੰਚੇ ਆ। ਹੋਰ ਬਹੁਤ ਸਾਰੇ ਅਫਸਰ ਮੈਨੂੰ ਇੱਥੇ ਮਿਲੇ ਆ। ਅਸੀਂ ਇਹਨਾਂ ਦੇ ਰਿਣੀ ਆ, ਕਿਉਂਕਿ ਤਿੰਨ ਕੁ ਸਾਲ, ਸਾਢੇ ਕੁ ਤਿੰਨ ਸਾਲ ਪਹਿਲਾਂ ਇਹ ਜ਼ਿਮੀਂਦਾਰ ਨੂੰ ਮੈਂ ਲੈ ਫੀਲਡ 'ਚ ਆਇਆ ਸੀ ਆਰਗੈਨਿਕ ਖੇਤੀ ਦਾ ਕਰਕੇ, ਔਰ ਇਹਨਾਂ ਨੇ ਇਸ ਕਦਰ ਮਤਲਬ ਜ਼ਿਮੀਂਦਾਰਾਂ ਨੂੰ ਬੜੇ ਬੜੇ ਕਹਿੰਦੇ ਕਹਾਉਂਦੇ ਜ਼ਿਮੀਂਦਾਰਾਂ ਨੂੰ ਆਰਗੈਨਿਕ ਖੇਤੀ ਕਰਦਿਆਂ ਨੂੰ ਪਿੱਛੇ ਛੱਡਿਆ ਵਾ। ਆਪਣੀ ਖੇਤੀ ਦੇ ਵਿੱਚ ਬਹੁਤ ਨਾਮਣਾ ਖੱਟਿਆ ਇਹਨਾਂ ਨੇ। ਔਰ ਇਹ ਪਰਾਲੀ ਦੀ ਜਿਹੜੀ ਸਾਂਭ ਸੰਭਾਲ ਆ, ਇਸ ਵੇਲੇ ਜੋ ਮੁੱਦਾ ਚੱਲ ਰਿਹਾ ਪੰਜਾਬ ਸਰਕਾਰ ਵੱਲੋਂ ਜਾਂ ਗ੍ਰੀਨ ਟ੍ਰਿਬਿਊਨਲ ਵੱਲੋਂ ਚੱਲਣ ਡਿਆ, ਵੀ ਇਹ ਮੁੱਦਾ ਬਹੁਤ ਸੰਗੀਨ ਆ। ਇਹ ਪਰਾਲੀ ਦੀ ਜਿਹੜੀ ਰਹਿੰਦ ਖੂੰਹਦ ਨੂੰ ਆ ਜਾਂ ਹੋਰ ਫਸਲਾਂ ਦੀ ਰਹਿੰਦ ਖੂੰਹਦ ਨੂੰ ਬਿਲਕੁਲ ਆਪਣੇ ਖੇਤਾਂ ਦੇ ਵਿੱਚ ਹੀ ਮਿਲਾਉਂਦੇ ਆ ਔਰ ਬਹੁਤ ਵਧੀਆ ਝਾੜ ਪੈਦਾ ਕਰਨ ਦਾ ਇਹ। ਔਰ ਕਿਸੇ ਪ੍ਰਕਾਰ ਦੀ ਇਹਨਾਂ ਕਿਸੇ ਵੀ ਖੇਤੀ ਦੇ ਵਿੱਚੋਂ ਜਿਹੜੀ ਉਪਜ ਆ, ਉਹਦਾ ਜੋ ਵੀ ਵਜਨ ਆ ਦੂਜੀਆਂ ਫਸਲਾਂ ਦੂਜੀਆਂ ਜ਼ਿਮੀਂਦਾਰਾਂ ਦੇ ਮੁਕਾਬਲੇ ਬਹੁਤ ਵੱਧ ਕੱਢ ਰਿਹਾ ਇਹ। ਔਰ ਵਧੀਆ ਖੇਤੀ ਕਹਿੰਦੀ ਕਹਾਉਂਦੀ, ਨਾ ਇਹਨਾਂ ਦੀ ਬਿਮਾਰੀਆਂ ਰਹਿਤ ਫਸਲਾਂ ਛੇਤੀ ਕਿਤੇ ਜਿਨ੍ਹਾਂ ਨੂੰ ਆਪਾਂ ਖਾਦਾਂ ਜ਼ਿਆਦੀਆਂ ਪਾਉਂਦੇ ਆ ਜਾਂ ਦਵਾਈਆਂ ਜ਼ਿਆਦਾ ਪਾਉਂਦੇ ਆ, ਉਹ ਫਸਲਾਂ ਜ਼ਿਆਦਾ ਬਿਮਾਰੀਆਂ ਦੇ ਅੜਕੇ 'ਚ ਆ ਜਾਂਦੀਆਂ ਔਰ ਉਹ ਫਸਲਾਂ ਜਿਹੜੀਆਂ ਉਹਨਾਂ ਨੂੰ ਹੋਰ ਸਪਰੇਆਂ ਕਰ ਕਰਕੇ ਆਪਾਂ ਜ਼ਹਿਰ ਜ਼ਹਿਰਾਂ ਨਾਲ ਭਰੀ ਜਾਂਦੇ ਹਾਂ। ਸੋ ਆਪਣੀ ਜਿਹੜਾ ਸਮਾਜ ਨੂੰ ਸਹੀ ਸੇਧ ਦੇਣ ਵਾਲੀ ਲੋੜ ਆ, ਸਹੀ ਸਮ ਸਿਰਜਣ ਸਮਾਜ ਸਿਰਜਣ ਦੀ ਲੋੜ ਆ, ਆਪਾਂ ਨੂੰ ਜ਼ਹਿਰਾਂ ਦੇ ਮੁਕਤ ਕਰਨ ਦੀ ਲੋੜ ਆ। ਤੇ ਤੋਂ ਇੱਥੇ ਆਣ ਕੇ ਸਾਨੂੰ ਬਹੁਤ ਵਧੀਆ ਲੱਗਾ। ਤੋ ਡਾਕਟਰ ਸਾਹਿਬ ਵੀ ਸਾਡੇ ਕੋਲ ਪਹੁੰਚੇ ਹੋਏ ਆ, ਤੇ ਇਹਨਾਂ ਦੇ ਵਿਚਾਰ ਵੀ ਤੁਸੀਂ ਲੈ ਸਕਦੇ ਹੋ।
ਸਰ, ਕੀ ਕਹੋਗੇ ਜੀ?
ਮੇਰਾ ਨਾਮ ਮਨੋਹਰ ਸਿੰਘ ਹੈ, ਰਿਟਾਇਰਡ ਚੀਫ ਐਗਰੀਕਲਚਰ ਅਫਸਰ ਕਪੂਰਥਲੇ ਤੋਂ। ਮੈਂ ਵੀ ਅੱਜ ਇੱਥੇ ਇਹਨਾਂ ਦੀ YouTube ਤੇ ਵੇਖ ਕੇ ਚਣ ਗੰਨੇ ਦੇ ਬੀਜ ਬਾਰੇ ਇੱਥੇ ਆਇਆ। ਬਾਕੀ ਹੋਰ ਵੀ ਇਹਨਾਂ ਦਾ ਸਾਰਾ ਸਿਲਸਿਲਾ ਵੇਖ ਕੇ ਕਾਫੀ ਮਨ ਨੂੰ ਖੁਸ਼ੀ ਹੋਈ ਵੀ ਇਹ ਮੇਰੇ ਕਿਸਾਨ ਵੀਰ ਜਿਹੜੇ ਆ ਆਰਗੈਨਿਕ farming ਕਾਫੀ ਇੰਟਰਸਟ ਨਾਲ ਕਰ ਰਹੇ ਆ। ਤੇ ਇਹਨਾਂ ਤੋਂ ਅੱਜ ਜਿਤਨੇ ਕੁ ਇੱਥੇ ਲੋਕ ਆਏ ਆ, ਕਾਫੀ ਗੈਦਰਿੰਗ ਆ, ਪੰਜ ਵਜੇ ਤੋਂ ਹੀ ਡਏ ਆ। ਤੇ ਇਹਦੇ ਨਾਲ ਲੋਕਾਂ ਨੂੰ ਇੰਨਾ ਕੁ ਉਤਸ਼ਾਹ ਹੋਇਆ ਕਿ ਅਸੀਂ ਵੀ ਇਹ ਖੇਤੀ ਜਿਹੜੀ ਆਰਗੈਨਿਕ ਵਾਲੀ ਕਰੀਏ, ਤਾਂ ਜੋ ਆਉਣ ਵਾਲਾ ਭਵਿੱਖ ਜਿਹੜਾ ਉਹਨੂੰ ਬਿਮਾਰੀਆਂ ਤੋਂ ਬਚਾ ਸਕੀਏ।
ਅੱਜ ਅਸੀਂ ਪਿੰਡ ਮਹੇੜੂ ਸਰਦਾਰ ਦਲਵੀਰ ਸਿੰਘ ਜੀ ਦੇ ਖੇਤ 'ਚ ਫਾਰਮ 'ਚ ਆਏ ਆ ਤੇ ਇੱਥੇ Kaatha kamaad ਦਾ ਪਤਾ ਲੱਗਾ ਸੀਗਾ PR Panjab ਚੈਨਲ ਤੋਂ, ਤੇ ਉਹਦੇ ਵਿੱਚ ਵੀਡੀਓ ਵੇਖੀ ਸੀ ਕਿ Kaatha kamaad ਦੇ ਕਿੰਨੇ ਫਾਇਦੇ ਨੇ। ਤੇ ਅੱਜ ਅਸੀਂ ਵੇਖਿਆ ਇੱਥੇ ਬਹੁਤ ਰੌਣਕਾਂ ਲੱਗੀਆਂ ਨੇ, ਪੂਰੇ ਪੰਜਾਬ ਤੋਂ ਬਹੁਤ ਦੂਰੋਂ ਦੂਰੋਂ ਆਏ ਆ।
ਬਿੱਲੇ ਬਿਠਾਲ
ਤੇ ਅਸੀਂ ਭੈਣੀ ਸਾਹਿਬ ਤੋਂ, ਗੁਰਦੁਆਰਾ ਸ੍ਰੀ ਭੈਣੀ ਸਾਹਿਬ ਨਾਮਧਾਰੀ ਹੈੱਡਕੁਆਟਰ ਹੈ, ਤੇ ਉਹਨਾਂ ਵੱਲੋਂ ਉੱਥੋਂ ਉੱਥੇ ਅਸੀਂ ਲੈ ਕੇ ਜਾਣਾ।
ਕਈ ਰਾਜਿਆਂ ਤੋਂ ਆਏ ਨੇ। ਹਾਂ, ਵੈਸੇ ਸਟ੍ਰਾਬੇਰੀ ਦੀ ਖੇਤੀ ਕਰਦੇ ਹਾਂ, ਸ਼ੌਂਕ ਸੀਗਾ ਤੇ ਜਦੋਂ ਇਹਨਾਂ ਦਾ ਨੰਬਰ ਮਿਲਿਆ ਤੇ ਫਿਰ ਅਸੀਂ ਸੰਪਰਕ ਕਰਕੇ ਲੈ ਚੱਲੇ ਹਾਂ। ਹੁਣ ਇਹਨੂੰ ਅਸੀਂ ਵੀ ਲੰਗਰ ਲਾਵਾਂਗੇ ਹੁਣ ਇਹਦਾ ਵੀ ਗਾਂਹ।
ਵਾਹ ਜੀ, ਕੀ ਬਾਤ। ਹਾਂਜੀ, ਅਹ ਗਿਆਨੀ ਜੀ, ਕਿੱਦਾਂ ਰਿਹਾ ਫਿਰ ਅੱਜ ਦਾ ਦਿਨ?
ਹਾਂਜੀ, ਬਹੁਤ ਵਧੀਆ ਰਿਹਾ ਜੀ।
ਵਧੀਆ ਰਹਿ ਗਿਆ?
ਹਾਂਜੀ ਹਾਂਜੀ, ਸੰਗਤ ਤਾਂ ਪੰਜ ਵਜੇ ਸਵੇਰ ਨੂੰ ਆਉਣ ਲੱਗ ਪਈ ਸੀਗੀ ਜੀ।
ਵਧੀਆ ਜੀ।
ਹਾਂਜੀ ਹਾਂਜੀ, ਹੁਣ ਤੱਕ ਆਪਾਂ ਰੋਟੀ ਨਹੀਂ ਖਾਧੀ ਸਵੇਰ ਦੇ ਜੀ।
ਆਪਾਂ ਦੋ ਤੋਂ ਉੱਤੇ ਟਾਈਮ ਹੋ ਗਿਆ, ਤਾਂ ਸਵੇਰੇ ਪੰਜ ਵਜੇ ਦੇ ਸ਼ੁਰੂ ਹੋਏ ਆ ਤੇ ਸੰਗਤ ਹਜੇ ਤੁਰੀ ਆ ਰਹੀ ਆ।
ਇੱਕ ਗਲਾਸ ਪਾਣੀ ਦਾ ਪੀਤਾ। ਹਾਂਜੀ ਹਾਂਜੀ, ਹੋ ਗਿਆ ਜੀ। ਹਾਂਜੀ, ਪੰਜ ਵਜੇ ਸ਼ੁਰੂ ਹੋਏ ਜੀ। ਹਾਂਜੀ ਹਾਂਜੀ, ਆ ਰਹੀ ਆ ਜੀ।
ਤੋਂ ਤਕਰੀਬਨ ਹਾਂਜੀ ਹਾਂਜੀ ਹਾਂਜੀ।
ਪਹਿਲਾਂ ਤਾਂ ਫਿਰ ਜਾਮ ਹੀ ਲੱਗ ਗਿਆ ਜੀ ਰਸਤੇ, ਤੁਹਾਨੂੰ ਪਤਾ ਹੀ ਹੈ ਜੀ ਕਿੰਨਾ ਜਾਮ ਲੱਗ ਗਿਆ।
ਆ ਹੁਣ ਮੇਰੇ ਖਿਆਲ ਦੋ ਢਾਈ ਦਾ ਟਾਈਮ ਹੋ ਗਿਆ ਸ਼ਾਮ ਦਾ, ਤੇ ਮੈਂ ਸੰਗਤ ਦਾ ਸਾਰੀ ਦਾ ਜ਼ਿਮੀਂਦਾਰਾਂ ਦਾ ਧੰਨਵਾਦ ਕਰਨਾ ਚਾਹੁੰਦਾ ਵੀ ਮੇਰੇ ਖਿਆਲ 'ਚ ਕੋਈ ਜ਼ਿਲ੍ਹਾ ਪੰਜਾਬ ਦਾ ਤਾਂ ਕੀ ਲਾਗਲੀਆਂ ਸਟੇਟਾਂ ਵਿੱਚੋਂ ਵੀ ਆ ਤੁਸੀਂ ਦੇਖਿਆ ਹੀ ਆ ਵੀ ਗੰਗਾ ਨਗਰ ਤੱਕ, ਇੱਧਰ ਹਿਮਾਚਲ ਹਰਿਆਣੇ ਤੋਂ ਕਿਸਾਨ ਵੀਰ ਸਾਡੇ ਆਏ ਆ।
ਔਰ ਗੰਨਾ ਲੈ ਕੇ ਜਾ ਰਹੇ ਆ। ਔਰ ਮੈਂ ਪਰਿਵਾਰ ਦਾ ਬਹੁਤ ਧੰਨਵਾਦ ਕਰੂੰਗਾ, ਜਥੇਦਾਰ ਦਲਵੀਰ ਸਿੰਘ ਖਾਲਸਾ ਜੀ ਦੇ ਸਾਰੇ ਹੀ ਪਰਿਵਾਰ ਦਾ ਸਾਨੂੰ ਬਹੁਤ ਸਹਿਯੋਗ ਆ। ਜਿਸ ਤਰ੍ਹਾਂ ਸਰਦਾਰ ਸਾਡੇ ਜੀਤ ਸਿੰਘ ਜੀ ਬਾਹਰ ਬਾਹਰਲੇ ਮੁਲਕਾਂ 'ਚ, ਕੈਨੇਡਾ 'ਚ ਬੈਠੇ ਆ, ਉਹਨਾਂ ਦਾ ਪਰਿਵਾਰ ਸਾਰਾ, ਫਿਰ ਸਰਦਾਰ ਗੁਰਮੀਤ ਸਿੰਘ ਮਾਨ, ਇਸੇ ਤਰ੍ਹਾਂ ਹੀ ਫਿਰ ਆਪਣੇ ਪਾਰਾ ਮਾਨ ਕੈਨੇਡਾ 'ਚ ਆ। ਇਹ ਸਾਰੇ ਜਿੰਨੇ ਸਾਡੇ ਪਰਿਵਾਰ ਦੇ ਮੈਂਬਰ ਆ, ਉਹਨਾਂ ਦਾ ਸਾਨੂੰ ਬੜਾ ਸਹਿਯੋਗ ਆ ਔਰ ਉਹਨਾਂ ਨੇ ਸਾਨੂੰ ਪ੍ਰੇਰਿਤ ਕੀਤਾ ਸੀ ਇੱਧਰਲੇ ਪਾਸੇ ਨੂੰ, ਸਰਦਾਰ ਗੁਰਮੀਤ ਸਿੰਘ ਮਾਨ ਉਹਨਾਂ ਨੇ, ਵੀ ਭਾਈ ਤੁਸੀਂ ਇਹ ਕੋਈ ਚੰਗਾ ਕੰਮ ਆ ਤਾਂ ਤੁਸੀਂ ਜ਼ਰੂਰ ਲੋਕਾਂ ਨੂੰ ਇਹ ਜਾਣੀ ਕਿਸਾਨਾਂ ਨੂੰ ਆਪਣਾ ਬੀਜ ਬਣਾ ਕੇ ਵੰਡੋ। ਮੈਂ ਸਾਰੇ ਪਰਿਵਾਰ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਸਾਰੇ ਕਿਸਾਨ ਵੀਰਾਂ ਦਾ ਧੰਨਵਾਦ ਕਰਦਾ, ਜਿੰਨੇ ਜਿੰਨੇ ਵੀਰਾਂ ਨੇ ਵੀ ਅੱਜ ਹਾਜ਼ਰੀ ਲਵਾਈ ਆ। ਤੁਹਾਡਾ ਚੈਨਲ ਦਾ, PR Panjab ਦਾ, ਗੋਲਡੀ ਵੀਰ ਦਾ ਬਹੁਤ ਬਹੁਤ ਧੰਨਵਾਦ। ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤਾਂ ਦਾ ਬਹੁਤ ਜ਼ਿਆਦਾ ਰੁਝਾਨ, ਬਹੁਤ ਇਕੱਲੇ ਭਰਾ ਹੀ ਨਹੀਂ, ਭੈਣਾਂ ਵੀ ਬਹੁਤ ਆਈਆਂ। ਭੈਣਾਂ ਨੇ ਵੀ ਆ ਕੇ ਸਹਿਯੋਗ ਕੀਤਾ, ਉਹ ਵੀ ਬੀਜ ਲੈ ਕੇ ਗਈਆਂ ਨੇ, ਮਾਤਾਵਾਂ ਆਈਆਂ, ਬੀਬੀਆਂ ਆਈਆਂ ਨੇ, ਤੋ ਕਾਫੀ ਹੰਗਾਰਾ ਰਿਹਾ। ਤੇ ਇਹ ਸਾਰਾ ਕੁਝ ਸੰਭਵ ਹੋ ਸਕਿਆ ਤੁਹਾਡੇ ਕਰਕੇ। ਤੁਸੀਂ ਸਾਰਿਆਂ ਨੇ ਵੀਡੀਓਜ਼ ਨੂੰ ਪਿਆਰ ਕੀਤਾ ਤੇ ਤੁਸੀਂ ਉਹਨਾਂ ਨੂੰ ਸ਼ੇਅਰ ਕੀਤਾ, ਤੋ ਧੰਨਵਾਦ ਤੁਹਾਡਾ PR Panjab ਵੱਲੋਂ। ਔਰ ਜੁੜੇ ਰਹੋ PR Panjab ਨਾਲ। ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਦੇ ਉੱਤੇ ਤੁਸੀਂ ਭਾਵੇਂ ਪਹਿਲੀ ਵਾਰ ਆਏ ਆ ਤੇ ਜੇ ਹਜੇ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਯਾਰ, ਸਬਸਕ੍ਰਾਈਬ ਜ਼ਰੂਰ ਕਰ ਲਓ। ਆਪਾਂ ਤਕਰੀਬਨ ਹਰ ਤੀਸਰੇ ਚੌਥੇ ਦਿਨ ਕੁਛ ਨਾ ਕੁਛ ਨਵਾਂ ਕਰਦੇ ਰਹੀਦਾ। ਸੋ ਬੇਨਤੀ ਹੈ ਜੀ ਕਿ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਔਰ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਜਦੋਂ ਵੀ ਨਵੀਂ ਵੀਡੀਓ ਆਉਂਦੀ ਆ, ਸ਼ੇਅਰ ਵਾਲਾ ਸਿਲਸਿਲਾ ਨਾ ਰੁਕੇ। ਸੋ ਇਹ ਤੁਹਾਡਾ ਸਹਿਯੋਗ ਜਿਹੜਾ ਆ, ਇਹੀ ਸਾਨੂੰ ਕੰਮ ਕਰਨ ਲਈ ਉਤਸ਼ਾਹਿਤ ਕਰਦਾ। ਅਸੀਂ ਇਹੋ ਜਿਹੇ ਕੰਮ, ਇਹੋ ਜਿਹੀਆਂ ਵੀਡੀਓ, ਇਹੋ ਜਿਹੀਆਂ ਫਸਲਾਂ, ਬੀਜ, ਬੂਟੇ, ਇਹ ਸਭ ਤਾਂ ਹੀ ਤੁਹਾਡੇ ਲਈ ਲਿਆ ਸਕਦੇ ਹਾਂ ਜੇ ਤੁਸੀਂ ਸ਼ੇਅਰ ਕਰ ਦਿਓਗੇ। ਸ਼ੇਅਰ ਕਰੋਗੇ ਤੇ ਸਾਨੂੰ ਫਾਇਦਾ ਕੋਈ ਹੋ ਸਕਦਾ, ਅਦਰਵਾਈਜ਼ ਸਾਨੂੰ ਸਾਰਾ ਡੱਕੀ ਡੋਰੀਆ ਇਕੱਠਾ ਕਰਕੇ ਤੇ ਘਰੇ ਬੈਠਣਾ ਪੈਣਾ। ਸੋ ਬਹੁਤ ਬਹੁਤ ਧੰਨਵਾਦ ਜੀ, ਜੁੜੇ ਰਹੋ PR Panjab ਨਾਲ ਤੇ ਨਵੀਂ ਵੀਡੀਓ ਦੇ ਨਾਲ ਜਲਦੀ ਮਿਲਦੇ ਹਾਂ। ਸਤਿ ਸ਼੍ਰੀ ਅਕਾਲ।